ਇਹ ਬੱਕਰੀਆਂ ਨਾਲ ਦੀਆਂ ਬੱਕਰੀਆਂ ਦਾ ਵੀਰੇ ਨਾ ਤਾਰੀ ਲਵੇ ਹੀ ਮਿਲਣਗੀਆਂ ਲਸਾੜੇ।
ਅੱਛਾ।
ਠੀਕ ਹੈ ਨਾ, ਇੱਕੋ ਖਾਨਦਾਨ ਮਿਲੂਗਾ, ਇੱਕੋ ਨਸਲ ਦੀਆਂ, ਇੱਕੋ ਨਕਸ਼ੇ ਦੀਆਂ ਮਿਲਣਗੀਆਂ। ਤਾਰੀ ਬਾਈ ਲਸਾੜੇ ਵਾਲਾ ਸਾਡਾ ਉਸਤਾਦ।
ਠੀਕ ਹੈ।
ਤੇ ਲੋਕ ਕਹਿ ਤਾਂ ਦਿੰਦੇ ਆ ਵੀ ਤਾਰੀ ਲਵੇ ਹੁਣ ਕੁਛ ਨਹੀਂ ਹੈਗਾ, ਕੁਛ ਨਹੀਂ ਰਿਹਾ ਹੈਗਾ। ਉਹਨੂੰ ਤਾਂ ਛੇ ਮਹੀਨੇ ਦੀ ਲੋੜ ਪੈਂਦੀ ਹੈ ਵੀਰੇ, ਛੇ ਮਹੀਨੇ 'ਚ ਫੇਰ ਉਹ ਉਨੀਆਂ ਕੇ ਤਿਆਰ ਕਰ ਦਿੰਦਾ।
ਉਨੀਆਂ ਤਿਆਰ ਕਰਦਾ।
ਪਤਾ ਕੀ ਕਾਰਨ ਆ ਬਾਈ, ਜੋਤ ਨੇ ਕਿਹਾ ਤਾਂ ਹੀਸੋਵਾਲ ਨੇ ਵੀ ਪੀਰਕੋਟ ਖੁੱਡੇ ਦੇ ਵਿੱਚ ਕਹਿੰਦਾ ਕਿਹਨੇ ਗੇੜਾ ਨਹੀਂ ਮਾਰਿਆ, ਖੂਨ ਵੀ ਜਦ ਉੱਡਦੇ ਆ। ਬਾਈ ਜੀ ਤਾਰੀ ਦੀਆਂ ਬੱਕਰੀਆਂ ਇਹੋ ਜਿਹੀਆਂ ਨਾ ਵੀ ਕਿਹੜਾ ਪੰਜਾਬ ਦਾ ਪਾਲੀ ਆ ਵੀ ਜਿਹਨੇ ਤਾਰੀ ਦੀਆਂ ਮਿੰਨਤਾਂ ਨਹੀਂ ਕਰੀਆਂ, ਕਿਹਨੇ ਤਾਰੀ ਦੇ ਬੋਕ ਝਟਕਾਈਆਂ ਤੋਂ ਛਡਾ ਛਡਾ ਕੇ ਆਪਣੇ ਘਰੇ ਬੋਕ ਲਿਆ ਲਿਆ ਕੇ ਰੱਖੇ ਆ। ਅੱਜ ਲੋਕ ਗੱਲਾਂ ਮਾਰਦੇ ਆ ਤਾਰੀ ਦੇ ਘਰੇ ਕੁਛ ਨਹੀਂ, ਸਾਡੇ ਭਾ ਦਾ ਅੱਜ ਵੀ ਉਹਦੇ ਘਰੇ ਵੀਰੇ ਬਾਹਲਾ ਸੋਨਾ, ਠੀਕ ਹੈ ਨਾ। ਬੋਕ ਤੁਹਾਨੂੰ ਦਿਖਾਵਾਂਗੇ, ਉਹ ਵੀ ਤਾਰੀ ਦੇ ਘਰੋਂ ਆਇਆ ਜਿਹੜਾ ਅਸੀਂ ਰੱਖਿਆ।
ਠੀਕ ਹੈ।
ਲਿਜਾ ਕੇ ਤਾਰੀ ਦੇ ਘਰ ਤੇ ਬੋਕ ਦੱਸਣਾ ਹੋਰ ਕਿਸੇ ਦਾ। ਬਰੀਡਾਂ ਦਾ ਪਾਲੀਆਂ ਦੇ ਘਰੇ ਖੜੀਆਂ ਨੇ, ਕੋਈ ਫਾਰਮਰ ਕੋਈ ਐਂ ਦੇਖ ਕੇ ਦੇਖੋ, ਆ ਦੁੱਧ ਚੋਈ ਹੋਈ ਆ ਬਾਬੇ ਮੁੱਲਾਂਪੁਰ ਨੇ ਕਰਵਾਈ ਆ, ਕੋਈ ਫਾਰਮਰ ਉੱਥੇ ਜਾ ਕੇ ਕੋਈ ਪਹੁੰਚਿਆ?
ਘਰੇ ਖੜੀਆਂ ਨੇ। ਵੱਡੇ ਵੱਡੇ
ਵੱਡੇ ਵੱਡੇ ਫਾਰਮਰ, ਬੜੇ ਬੜੇ ਬਲੱਡ ਲਾਈਨ ਵਾਲੇ ਕਹਿੰਦੇ ਸਾਡੇ ਕੋਲ ਫਲਾਣੀ ਬਲੱਡ ਲਾਈਨ ਹੈ, ਢਿਮਕੀ ਬਲੱਡ ਲਾਈਨ ਹੈ, ਉਹ ਪਹੁੰਚੇ ਤਾਂ ਹੈ ਨਹੀਂ ਉਹ। ਉਹਨਾਂ ਕੋਲੇ ਕੀ ਆ ਬਾਈ, ਬਲੱਡ ਲਾਈਨ ਤਾਂ ਹੈਗੀ ਹੈ ਨਾ, ਜੇ ਬਰੀਡ ਹੈਗੀ ਆ ਤਾਂ ਬਰੀਡ ਤਾਂ ਹੈਗੀ ਆ ਪਾਲੀਆਂ ਲਵੇ। ਪਾਲੀਆਂ ਕੋਲੇ ਇੱਕ ਵਾਰੀ ਗੇੜਾ ਦੇ ਕੇ ਨਵੇਂ ਬੰਦੇ ਆ ਵੀਰੇ, ਉਹ ਫਸਦੇ ਹੀ ਠੱਗਾਂ ਕੋਲ ਜਾ ਕੇ ਨੇ।
ਅੱਛਾ ਜੀ।
ਵਧੀਆ ਪਾਲੀਏ ਲਵੇ ਤਾਂ ਆਉਂਦੇ ਨਹੀਂ, ਜਿਹੜੇ ਠੱਗ ਨੇ ਠੱਗਾਂ ਨੇ ਪਾਲੀ ਖਤਮ ਕਰਤੀ।
ਇਹ ਕਿਵੇਂ ਬਾਈ, ਇਹ ਕੀ
ਇਹ ਪਤਾ ਕੀ ਆ, ਹੁਣ ਐਡਾਂ ਦਈ ਜਾਂਦੇ ਆਪਣੀਆਂ ਆਪਣੀਆਂ ਹਰੇਕ ਮੰਡੀ ਤੋਂ ਜਦੇ ਵੀਡੀਓ ਬਣਾਉਣੀ ਆ। ਸਾਡੇ ਕੋਲ ਆਹ ਦੀ ਚਰਾਈ ਤੇ ਪੰਜ ਲੀਟਰ ਦੁੱਧ ਅਸੀਂ ਆਪ ਘਰੇ ਚੋਇਆ ਬੱਕਰੀ।
ਚੋਇਆ, ਸਹੀ ਗੱਲ ਹੈ। ਪੰਜ ਕਿਲੋ ਬਾਈ ਕਹਿੰਦਾ ਬਾਹਰ
ਬਾਹਰ ਸ਼ੁਰੂ ਤੋਂ ਚੱਸ ਰੱਖੀ ਆਪਾਂ ਨੇ ਕਾਲੀ ਤੇ ਲੋਹੀ ਬੱਕਰੀ ਦੀ, ਆਪਣੇ ਲਾਣੇਦਾਰਾਂ ਨੇ ਵੀ ਆਪਣੇ ਘਰੇ ਜੱਦੀ ਪੁਸਤੀ ਜੰਮਦੀਆਂ ਕਾਲੀਆਂ ਲੋਹੀਆਂ ਨੇ ਵੀਰੇ।
ਅੱਛਾ।
ਤਾਂ ਇਹ ਐ ਲੱਗਦੀਆਂ ਨੇ ਜਿਵੇਂ ਇਹ ਪਹਿਲੇ ਜਾਂ ਦੂਏ ਸੂਏ ਹੋਣਗੀਆਂ।
ਠੀਕ ਹੈ।
ਇਹ ਦੋਨੇ ਬੱਕਰੀਆਂ ਦਸ ਦਸ ਸੂਏ ਲਾ ਗਈਆਂ ਹੋਣੀਆਂ ਆਪਣੇ ਘਰੇ।
ਕਿਵੇਂ?
ਦਸ ਦਸ ਸੂਏ ਲਾ ਗਈਆਂ ਹੋਣੀਆਂ ਨੇ।
ਨਾ ਯਾਰ ਝੂਠ ਬੋਲਦਾ।
ਝੂਠ ਬੋਲਣ ਦੀ ਬਾਈ ਕੋਈ ਗੱਲੇ ਨਹੀਂ ਹੈਗੀ, ਇਹ ਜੀ ਦਸ ਦਸ ਸੂਏ ਆਪਣੇ ਘਰੇ ਦੇ ਗਈਆਂ ਹੋਣੀਆਂ ਨੇ ਇਹ।
ਠੀਕ ਹੈ।
ਤੇਤੀ ਚੌਂਤੀ ਇੰਚ ਦੀ ਇੱਥੇ ਅਗਲਾ ਕਹਿੰਦਾ ਸਾਡੀ ਤਰਤਾਲੀ ਇੰਚ ਦੀ ਆ, ਪੰਜ ਕਿਲੋ ਦੁੱਧ ਦਿੰਦੀ ਹੈ।
ਤੇਤੀ ਚੌਂਤੀ ਇੰਚ ਦੀ।
ਦੁੱਧ ਦਿੱਤਾ ਦਾ ਬਾਈ ਜੀ ਇਹਨੇ ਰਿਕਾਰਡ ਬੋਲਦਾ, ਜਾ ਕੇ ਰਣੀਏ ਜਾ ਕੇ ਪੁੱਛ ਕੇ ਆ ਵੀ ਕੈ ਕੈ ਇੰਚ ਦੀਆਂ ਬੱਕਰੀਆਂ ਦੀਆਂ, ਪੈਂਤੀ ਛੱਤੀ ਇੰਚ ਦੀਆਂ ਦੋਏ ਦੀਆਂ, ਬਿਆਲੀ ਬਿਆਲੀ ਇੰਚ ਦੀਆਂ ਨੂੰ ਵਕਤ ਖੜਾ ਕਰਕੇ ਆਈਆਂ ਨੇ ਇਹ। ਇਹ ਉਹ ਬੱਕਰੀਆਂ ਨੇ ਵੀਰੇ।
ਤੇ ਬਾਈ ਮੂੰਹ ਤੇ ਕੈਮਰਾ ਜ਼ਰੂਰ ਮਾਰ।
ਅੱਜ ਕੱਲ ਤਾਂ ਹਰੇਕ ਹੀ ਕਹਿੰਦਾ ਸਾਡੀ ਬੱਕਰੀ ਦਾ ਮਲਾਈ ਵਰਗਾ ਪਿੰਡਾ ਹੈ। ਇਹ ਤਾਂ ਵੀਰੇ ਸਿਆਲ 'ਚ ਵੀ ਮਲਾਈ ਵਰਗੀਆਂ ਹੀ ਰਹਿੰਦੀਆਂ।
ਲੈਣ ਦਾ ਬਾਈ?
ਨਾ ਜੀ ਨਾ, ਇਹਦੇ ਵਾਸਤੇ ਤਾਂ ਬਹੁਤ ਬੰਦੇ ਆਏ ਆ।
ਅੱਛਾ।
ਮੁੱਲ ਕਰਾਉਣ ਤੇ ਬਹੁਤ ਆਪਾਂ ਨੇ ਮੁੱਲ ਵੀ ਨਹੀਂ ਕਰਿਆ ਹੈਗਾ। ਲੋਕ ਤਾਂ ਕਹਿੰਦੇ ਨੇ ਸਾਨੂੰ ਗੱਡੀ ਦੀ ਚਾਬੀ ਫੜਾਉਣ ਤੇ ਜੀ ਲਿਆ ਸਾਨੂੰ ਫੜਵਾਵੇ, ਕਹੇ ਜੀ ਅਗਲਾ ਕਹੇ ਵੀ ਗੱਡੀ ਚਾਬੀ ਅਸੀਂ ਫੜਾਉਨੇ, ਅਸੀਂ ਅਗਲੇ ਨੂੰ ਪਿੱਛੇ ਨੂੰ ਮੁੜ ਕੇ ਨਹੀਂ ਦੇਖਣਾ ਹੁੰਦਾ। ਬੱਕਰੀ ਵੱਟੇ ਗੱਡੀ ਮਿਲਣੀ ਕਿਤੇ ਖਾਲਾ ਜੀ ਦਾ ਬੜਾ ਪਿਆ। ਪੰਦਰਾਂ ਲੱਖ ਰੁਪਏ ਦੀ ਗੱਡੀ ਹੈ, ਅਗਲਾ ਦੋ ਹਜ਼ਾਰ ਦੀ ਆ ਤੇਰੇ ਦੋ ਲੱਖ ਦੀ ਬੱਕਰੀ ਵੱਟੇ ਗੱਡੀ ਥੋੜਾ ਦੇ ਦੂ, ਅਗਲਾ ਮਰੂਤੀ ਚਾਬੀ ਦਿੰਦਾ ਹੋਣਾ। ਠੀਕ ਹੈ ਨਾ, ਚਾਲੀ ਪੰਤਾਲੀ ਹਜ਼ਾਰ ਵਾਲੇ ਦੀ। ਲੋਕ ਉਹੀ ਨਾ ਮਾੜੀਆਂ ਮੋਟੀਆਂ ਗੱਲਾਂ ਛੋਟੀਆਂ ਕਰਿਆ ਕਰੋ ਦੇਖ ਕੇ ਮੇਰਾ ਵੀਰ ਵੀ, ਪਰ ਇਹ ਨਾ ਹੋਵੇ ਵੀ ਗਾਹਾਂ ਵਾਲਾ ਵੀ ਅਗਲਾ ਸੁਣਨ ਲੱਗਿਆ ਵੀ ਕਹੇ ਵੀ ਇਹਦਾ ਗੱਪੇ ਰੋੜਤੀ ਇਹਨੇ, ਫੜਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਜਿਆਦੇ ਫੜਾ ਮਾਰ
ਲੋਕ ਤਾਂ ਕਹਿੰਦੇ ਨੇ ਅਸੀਂ ਬਰੀਡਰ ਦੇਖ ਕੇ ਬੱਕਰਾ ਰੱਖ ਲੈਂਦੇ ਜੀ ਵੀ ਕੱਦ ਉੱਚਾ ਕਰੂਗਾ, ਸਾਨੂੰ ਕੱਦ ਕੁੱਦ ਦਾ ਕੋਈ ਚੱਕਰ ਨਹੀਂ, ਅਸੀਂ ਤਾਂ ਵੀਰੇ ਨਸਲ ਤੇ ਕੰਮ ਕਰਨਾ।
ਹੂੰ ਠੀਕ ਹੈ।
ਕੱਲ ਨੂੰ ਪੱਠਾਂ ਚਾਰ ਰੱਖਣੀਆਂ ਨੇ ਤੇ ਦੁੱਧ ਵੀ ਦਵੇ ਘਰੇ।
ਹੂੰ।
ਹੁਣ ਅਸੀਂ ਤਾਂ ਭਾਂਡਾ ਚੱਕ ਕੇ ਡੈਰੀ ਵਾਲੇ ਦੇ ਘਰੇ ਫਿਰੀਏ, ਸਾਨੂੰ ਚਾਰ ਰੱਖੀਆਂ ਦੇ ਇਹਨਾਂ ਦਾ ਫਾਇਦਾ ਕੀ ਆ?
ਸਹੀ ਗੱਲ।
ਹੁਣ ਸਾਡੇ ਵਿੱਚ ਹੈਗੇ ਆ ਪਾਲੀ ਇਹੋ ਜਿਹੇ ਵੀ ਹੈਗੇ ਆ, ਸਿਆਲ ਦੇ ਮਹੀਨੇ ਦੁੱਧ ਡੈਰੀਆਂ ਚੋਂ ਮੁੱਲ ਲੈਂਦੇ ਆ।
ਸਹੀ ਗੱਲ।
ਬੱਕਰੀਆਂ ਪੰਤਾਲੀ ਹੁੰਦੀਆਂ ਨੇ ਘਰੇ, ਨਿਆਣਿਆਂ ਵਾਸਤੇ ਦੁੱਧ ਕਹਿੰਦੇ ਨੇ ਅਸੀਂ ਮੁੱਲ ਲੈਂਦੇ ਆ, ਉਹ ਜਦ ਦੁੱਧ ਹੀ ਨਹੀਂ ਹੈਗਾ ਉਹਨਾਂ
ਘਰ ਦੀ ਪੱਠ ਤੇ ਬਾਹਰ ਦੀ ਪੱਠ ਦੇ ਵਿੱਚ ਕੀ ਅੰਤਰ ਹੈ ਬਾਈ?
ਉਹ ਪਤਾ ਕੀ ਆਪਾਂ ਨੂੰ ਹੁਣ ਉਹਦੇ ਬਾਰੇ ਕੀ ਪਤਾ ਵੀ ਕਿਹੋ ਜਿਹੇ ਬੋਕ ਦੀ ਹੈ, ਕਿਹੋ ਜਿਹੀ ਇਹਦੀ ਮਾਂ ਹੈ। ਲੋਕ ਤਾਂ ਹੁਣ ਝੂਠ ਬੋਲ ਕੇ ਦੇ ਦਿੰਦੇ ਜੀ।
ਠੀਕ ਹੈ। ਹਾਂਜੀ, ਸਤਿ ਸ੍ਰੀ ਅਕਾਲ ਬਾਈ। ਅੱਜ ਪਹੁੰਚੇ ਹੋਏ ਆ ਪਿੰਡ ਮਨੈਲਾ ਤੇ ਜ਼ਿਲ੍ਹਾ ਹੈਗਾ ਫਤਿਹਗੜ੍ਹ ਸਾਹਿਬ ਆ। ਤੇ ਬਾਕੀ ਇਹ ਇਲਾਕੇ ਦੇ ਵਿੱਚ ਜ਼ਿਆਦਾਤਰ ਲੋਹੀਆਂ ਤੇ ਕਾਲੀਆਂ ਬੱਕਰੀਆਂ ਦਾ ਬਾਈਆਂ ਨੂੰ ਸ਼ੌਂਕ ਹੈ, ਥੋੜ੍ਹੀਆਂ ਡੱਬੀਆਂ ਸ਼ੇਰੀਆਂ ਘੱਟ ਰੱਖਦੇ ਨੇ।
ਸਕੂਟਰੀ ਵਾਲੀ ਬੱਕਰੀ ਲਿਆ ਫੜ ਕੇ, ਜਿਹੜਾ ਸਿੰਘ ਜਿਹਾ ਭਰਿਆ।
ਤੇ ਬਾਕੀ ਤੁਹਾਨੂੰ ਅੱਜ ਲੋਹੀਆਂ ਤੇ ਕਾਲੀਆਂ ਬੱਕਰੀਆਂ ਜ਼ਿਆਦਾਤਰ ਦਿਖਾਵਾਂਗੇ ਆਪਾਂ, ਤੇ ਤੁਹਾਨੂੰ ਬੰਦਾ ਵੀ ਦਿਖਾਵਾਂ ਵੀ ਕਿਹੜੇ ਬੰਦੇ ਕੋਲ ਅੱਜ ਪਹੁੰਚੇ ਹੋਏ ਆ। ਹਾਂਜੀ, ਸਤਿ ਸ੍ਰੀ ਅਕਾਲ ਬਾਈ, ਕੀ ਹਾਲ ਚਾਲ ਹੈ ਬੁੱਧੂ?
ਸਤਿ ਸ੍ਰੀ ਅਕਾਲ ਬਾਈ ਜੀ। ਠੀਕ ਹੈ ਬਾਈ, ਠੀਕ ਹੈ ਬੂਟੇ ਤੂੰ?
ਹੋਰ ਵਧੀਆ ਮਾਲ ਪਸ਼ੂ?
ਹਾਂ ਜੀ ਹਾਂ, ਸਭ ਠੀਕ ਹੈ ਜੀ।
ਹੋਰ ਮਾਲ ਪਸ਼ੂ ਲੋਟ ਐਨ, ਘਰ ਪਰਿਵਾਰ ਠੀਕ ਹੈ?
ਹਾਂ ਜੀ ਹਾਂ, ਸਭ ਠੀਕ ਹੈ ਨਾ, ਘਰ ਪਰਿਵਾਰ ਸਭ ਠੀਕ ਹੈ ਨਾ, ਵਧੀਆ ਜੀ।
ਤੇ ਬੱਕਰੀਆਂ ਕਿੰਨੇ ਕੁ ਟਾਈਮ ਤੋਂ ਬੱਕਰੀਆਂ ਦੇ ਵਿੱਚ ਆਪਣਾ ਕੰਮ ਇਹ ਚੱਲਦਾ ਆ ਰਿਹਾ?
ਇਹ ਤਾਂ ਵੀਰੇ ਆਪਣਾ ਦੇਖ ਜੱਦੀ ਪੁਸ਼ਤੀ ਕੰਮ ਹੈ, ਆਪਾਂ ਤਾਂ ਇੱਕ ਨਵੇਂ ਲੱਗੇ ਚਾਰਨ, ਆਪਣੇ ਪਹਿਲਾਂ ਕਈ ਤਿੰਨ ਚਾਰ ਪੀੜ੍ਹੀਆਂ ਤੋਂ ਆ ਬੱਕਰੀਆਂ ਦਾ ਹੀ ਕਿੱਤਾ ਆਪਣਾ ਜਾਣੀ ਦੀ।
ਠੀਕ ਹੈ, ਠੀਕ ਹੈ, ਬੱਕਰੀਆਂ ਦਾ ਜੀ। ਤੇ ਜਦੋਂ ਦੀ ਥੋਨੇ ਸੁਰਤ ਸਾਂਭੀ ਹੈ, ਜਾਣੀ ਬੱਕਰੀਆਂ ਦੇ ਵਿੱਚੋਂ ਜਾਂ ਕੋਈ ਹੋਰ ਵੀ ਕੰਮ ਕਰਿਆ?
ਨਾ ਨਾ, ਆਪਾਂ ਬੱਕਰੀਆਂ ਚਾਰੀਆਂ ਵੀਰੇ, ਪੜ੍ਹ ਕੇ ਆਪਾਂ ਨੌ ਪੜ੍ਹ ਕੇ ਆਪਾਂ ਆਪਣਾ ਬੱਕਰੀਆਂ 'ਚ ਆ ਗਏ ਤੇ।
ਠੀਕ ਹੈ, ਮਤਲਬ ਪੜ੍ਹੇ ਵੀ ਹੋ।
ਹਾਂ, ਪੜ੍ਹੇ ਵੀ ਹਾਂ। ਹਾਂ ਜੀ, ਬੱਕਰੀਆਂ ਤੇ।
ਠੀਕ ਹੈ, ਉਦੋਂ ਬਾਅਦ ਚੋਂ ਬੱਕਰੀਆਂ ਦੇ ਵਿੱਚ ਆ ਗਏ।
ਹਾਂ ਜੀ,
ਤੇ ਉਦੋਂ ਦੀਆਂ ਬੱਕਰੀਆਂ ਤੇ ਹੁਣ ਦੀਆਂ ਬੱਕਰੀਆਂ 'ਚ ਕੋਈ ਫਰਕ ਥੋੜਾ ਬਹੁਤਾ ਜਾਂ ਉਹਦੀ
ਫਰਕ ਨਾਲ ਵੀਰੇ ਆਏ ਆ ਗੱਲ, ਜਦ ਦੇ ਟਾਈਮ ਵਾਲੀਆਂ ਬੱਕਰੀਆਂ ਜਿਹੜੀਆਂ ਉਹ ਬੱਕਰੀਆਂ ਚੰਗੀਆਂ ਤੀਆਂ, ਉਹਨਾਂ ਨੂੰ ਖਾਣ ਪੀਣ ਵਧੀਆ ਮਿਲਦਾ ਤਾ, ਠੀਕ ਹੈ ਨਾ।
ਵਧੀਆ ਮਿਲਦਾ ਸੀ?
ਹੁਣ ਤਾਂ ਬੱਕਰੀ ਨੂੰ ਖਾਣ ਪੀਣ ਬੱਕਰੀ ਦਾ ਬਾਹਰ ਦੇ ਸਿਰ ਤੇ ਢਿੱਡ ਨਹੀਂ ਭਰਦਾ ਹੈਗਾ।
ਠੀਕ ਹੈ,
ਹੁਣ ਤਾਂ ਜੋ ਵੀ ਕੁਛ ਹੈਗਾ ਅੱਧਾ ਬੱਕਰੀ ਘਰੇ ਖਾਂਦੀ, ਅੱਧਾ ਬਾਹਰ।
ਘਰੇ ਖਾਂਦੀ ਹੈ। ਠੀਕ ਹੈ ਜੀ।
ਹਾਂ
ਤੇ ਹੁਣ ਬੱਕਰੀਆਂ ਜ਼ਿਆਦਾਤਰ ਬਾਹਰ ਹੀ ਚਾਰਦੇ ਹੋ ਆਪਾਂ ਜਾਂ ਘਰੇ ਵੀ?
ਹਾਂ, ਬਾਹਰੇ ਵੀ ਚਾਰਦੇ ਆ ਜਾਂ ਦੋ ਮਹੀਨੇ ਤਾਂ ਚੱਲ ਜਾਣ ਤੇ ਘਰੋਂ ਵੀ ਪਾਉਂਦੇ ਆ, ਬਾਹਰੋਂ ਵੀ।
ਅੱਛਾ, ਤੇ ਹੁਣ ਇਸ ਟਾਈਮ ਆਪਣੀਆਂ ਬੱਕਰੀਆਂ ਕਿੰਨੀਆਂ ਰੱਖੀਆਂ ਹੋਈਆਂ ਨੇ ਬਾਈ ਆਪਣੇ ਕੋਲ?
ਹਾਂ, ਆਪਣੇ ਕੋਲੇ ਹੋਣੀਆਂ ਵੀਰੇ ਤੀਹ ਕੁ ਬੱਕਰੀਆਂ।
ਤੀਹ ਕੁ ਬੱਕਰੀਆਂ।
ਹਾਂ ਜੀ,
ਤੇ ਵਧਾਉਂਦੇ ਘਟਾਉਂਦੇ ਵੀ ਰਹਿੰਦੇ ਹੋ?
ਹਾਂ ਜੀ ਹਾਂ, ਆਪਣਾ ਉਹ ਤਾਂ ਚੱਲੀ ਜਾਂਦਾ ਨਾਲ ਦੀ ਨਾਲ ਹੀ। ਜਿਹੜੀ ਬਾਹਰੋਂ ਲੈ ਲਈ ਆਪਾਂ ਨੇ ਉਹ ਘਰੇ ਨਹੀਂ ਰੱਖਣੀ ਹੈਗੀ, ਉਹ ਬਾਹਰ ਦੀ ਬਾਹਰ ਵੇਚਣੀ ਹੋਈ, ਉਹ ਵਪਾਰ ਦਾ ਵੀ।
ਤੇ ਅੱਛਾ ਜੀ, ਥੋੜਾ ਬਹੁਤਾ ਵਪਾਰ ਦਾ ਵੀ ਕਰੀ ਜਾਂਦੇ ਹੋ ਨਾਲ ਦੀ ਨਾਲ।
ਹਾਂ, ਕਰੀ ਜਾਂਦੇ। ਹਾਂ ਜੀ।
ਤੇ ਬਾਕੀ ਜਿਹੜੀਆਂ ਘਰੇ ਆਪਣਾ ਜ਼ਿਆਦਾਤਰ ਘਰ ਦੀਆਂ ਪੱਠਾਂ ਪਾਲ ਕੇ ਰੱਖਦੇ ਹੋ ਜਾਂ ਬਾਹਰੋਂ ਖਰੀਦ ਕੇ?
ਨਾ ਨਾ, ਜਿਹੜੀ ਘਰੇ ਰੱਖਣੀ ਆ ਵੀਰੇ ਉਹ ਤਾਂ ਆਪਾਂ ਘਰੇ ਪਾਲਦੇ ਆ, ਉਹ ਤਾਂ ਘਰੇ ਰੱਖਣੀ ਆ, ਘਰ ਦੀ ਬੱਕਰੀ ਦੇ ਰੱਖਣੀ ਆ, ਘਰ ਦਾ ਹੀ ਬੋਕ ਰੱਖਣਾ।
ਠੀਕ ਹੈ, ਠੀਕ ਹੈ, ਵੀ ਜ਼ਿਆਦਾ ਘਰ ਦੀ ਪਸ਼ੂ ਪਾਲ ਕੇ ਜ਼ਿਆਦਾ ਉਹ ਖੁਸ਼ ਹੋ।
ਹਾਂ ਜੀ, ਬਸ। ਹਾਂ ਜੀ,
ਤੇ ਜਿਵੇਂ ਘਰ ਦੀ ਪੱਠ ਤੇ ਬਾਹਰ ਦੀ ਪੱਠ ਦੇ ਵਿੱਚ ਕੀ ਅੰਤਰ ਹੈ ਬਾਈ?
ਉਹ ਪਤਾ ਕੀ ਆਪਾਂ ਨੂੰ ਹੁਣ ਉਹਦੇ ਬਾਰੇ ਕੀ ਪਤਾ ਵੀ ਕਿਹੋ ਜਿਹੇ ਬੋਕ ਦੀ ਹੈ, ਕਿਹੋ ਜਿਹੀ ਇਹਦੀ ਮਾਂ ਹੈ। ਲੋਕ ਤਾਂ ਹੁਣ ਝੂਠ ਬੋਲ ਕੇ ਦੇ ਦਿੰਦੇ ਜੀ।
ਠੀਕ ਹੈ, ਵੀ ਮਤਲਬ ਜ਼ਿਆਦਾਤਰ ਘਰ ਦੀ ਰੱਖਦੇ ਹੋ।
ਹਾਂ, ਘਰ ਦੀ ਉਹ ਆਪਾਂ ਤਾਂ। ਹਾਂ,
ਠੀਕ ਹੈ, ਕੱਟੀ ਮਾੜਾ ਜਿਹਾ। ਤੇ ਬਾਈ ਬੁੱਧੂ, ਜ਼ਿਆਦਾਤਰ ਤੁਹਾਡੀਆਂ ਅਸੀਂ ਬੱਕਰੀਆਂ ਦੇਖਦੇ ਆਂ ਵੀ ਜ਼ਿਆਦਾ ਕੱਦ ਕਾਠਾਂ ਵਾਲੀਆਂ ਨਹੀਂ ਹੈਗੀਆਂ।
ਆ ਗੱਟ ਇਹਦਾ ਗੱਟ ਲੋਟ ਕਰ ਆਪਾਂ ਵੀਰੇ ਕੱਦ ਵਾਲੀਆਂ ਬੱਕਰੀਆਂ ਦੇ ਕੀ ਲੈਣਾ ਨਾ,
ਤੇ ਕਿੰਨ ਕਿੰਨੇ ਦੰਦ ਤੋਂ ਕ੍ਰਾਸ ਕਰਾ ਦਿੰਦੇ ਹੋ ਬੱਕਰੀ ਨੂੰ?
ਆਪਣੇ ਤਾਂ ਵੀਰੇ ਖੀਰੀ ਖੀਰੀ ਪੱਠ ਬਾਈ ਵਾਰ ਸੂ ਵੀ ਪੈਂਦੀ ਆ, ਆਪਾਂ ਨੂੰ ਕੋਈ ਚੱਕਰ ਨਹੀਂ ਹੈਗਾ।
ਅੱਛਾ,
ਲੋਕ ਕਹਿੰਦੇ ਨੇ ਅਸੀਂ ਚਾਰ ਦੰਦ ਤੇ ਕਰਾਉਂਦੇ, ਅਸੀਂ ਛੇ ਦੰਦ ਤੇ।
ਠੀਕ ਹੈ,
ਬਾਈ ਵਾਰ ਤਾਂ ਸਾਡੀ ਚਾਰ ਦੰਦ ਛੇ ਦੰਦ ਤੇ ਨਾ ਤਿੰਨ ਸੂਏ ਲਾ ਦਿੰਦੀ, ਸਾਨੂੰ ਇਹ ਨਹੀਂ ਚੱਕਰ ਹੈਗਾ।
ਤਿੰਨ ਸੂਏ ਦੇ ਦਿੰਦੀ ਹੈ।
ਸਿਰਫ ਅਸੀਂ ਤਾਂ ਕੰਮ ਦਾ ਤਾਂ ਇਹ ਆ ਵੀ ਬੱਕਰੀ ਦੁੱਧ ਦਿੰਦੀ ਚਾਹੀਦੀ ਆ ਸਾਨੂੰ ਤਾਂ। ਜੇ ਦੁੱਧ ਵਾਲੀ ਬੱਕਰੀ ਦਾ ਘਰੇ ਤਾਂ ਰੱਖਣੀ ਹੈ, ਜੇ ਘੱਟ ਦੁੱਧ ਅਸੀਂ ਵੇਚ ਦੇਣੀ ਹੈ।
ਠੀਕ ਹੈ, ਠੀਕ ਹੈ।
ਹਾਂ ਜੀ।
ਤੇ ਜ਼ਿਆਦਾਤਰ ਦੁੱਧ ਦੇ ਉੱਪਰ ਕੰਮ ਕਰਦੇ ਹੋ ਜਾਂ ਬੱਚੇ ਵੀ ਪਾਲ ਕੇ?
ਆਪਣਾ ਦੁੱਧ ਦਾ ਵੀ ਤੇ ਬੱਚੇ ਵੀ ਇਹਨਾਂ ਦਾ ਜਾਣੀ ਤੇ ਦੋਨਾਂ ਚੀਜ਼ਾਂ।
ਅੱਛਾ, ਦੋਨਾਂ ਚੀਜ਼ਾਂ ਤੇ ਜ਼ਿਆਦਾ ਆਪਾਂ ਉਹ ਕਰਾਂਗੇ, ਪ੍ਰੋਫਿਟ ਲੈਂਦੇ ਹਾਂ ਦੋਨੇ ਚੀਜ਼ਾਂ ਤੋਂ।
ਹਾਂ ਜੀ, ਹਾਂ ਜੀ।
ਤੇ ਜੇਕਰ ਆਹ ਬੱਕਰੀ ਦੀ ਗੱਲ ਕਰੀਏ ਬਾਈ, ਕਿੰਨੇ ਸੂਏ ਲੈ ਲਏ ਬੱਕਰੀ ਤੋਂ?
ਇਹ ਬੱਕਰੀ ਸੱਤ ਅੱਠ ਸੂਏ ਦੇ ਗਈ ਜੀ ਆਪਣੇ ਘਰੇ।
ਠੀਕ ਹੈ।
ਇਹ ਬੱਕਰੀ ਆਪਾਂ ਨੇ ਚੋਈ ਵੀ ਤੀ, ਇਹ ਦੁੱਧ ਚੋਈ ਮੁਕਾਬਲਾ ਕਰਾਇਆ ਤਾ ਸਨੀ ਗਿੱਲ ਰਣੀਆਂ ਉਹਨਾਂ ਨੇ, ਬਾਈ ਉਹਨਾਂ ਨੇ ਕਰਾਇਆ ਤਾ।
ਅੱਛਾ ਜੀ।
ਉੱਥੇ ਇਹ ਬੱਕਰੀ ਮੇਲਾ ਜਿੱਤੀ ਹੈ ਇਹ ਜੀ। ਸਕੂਟਰੀ ਆਪਣੇ ਘਰੇ ਖੜੀ ਹੈ, ਸਕੂਟਰੀ ਮਿਲੀ ਹੈ ਬੱਕਰੀ ਨੂੰ ਜੀ। ਬਾਕੀ ਸਾਰੇ ਵੀ ਇਹਨਾਂ ਨੂੰ ਪਤਾ ਵੀ ਕਿਹੜੀ ਬੱਕਰੀ ਕਿੰਨਾ ਦੁੱਧ ਕਰਕੇ ਕਿਵੇਂ ਸਕੂਟਰੀ ਮਿਲੀ ਇਹਨੂੰ ਜੀ।
ਹੂੰ।
ਹਾਂ ਜੀ।
ਤੇ ਕਿੰਨਾ ਦੁੱਧ ਕਰਿਆ ਦੀ ਬਾਈ ਉੱਥੇ ਨੇ?
ਇਹਨੇ ਅੱਠ ਕਿਲੋ ਤੇ ਕੁਛ ਗ੍ਰਾਮ ਘੱਟ ਤਾ ਜੀ ਦੁੱਧ, ਅੱਠ ਕਿਲੋ ਦੁੱਧ ਤਿੰਨ ਚੁਆਈਆਂ ਦਾ ਕਰਿਆ ਤਾ ਜੀ ਇਹਨੇ।
ਤਿੰਨ ਚਵਾਈਆਂ ਦਾ।
ਹਾਂ ਜੀ,
ਤੇ ਜਾਣੀ ਕਿ ਬਾਈ ਜੀ ਬਹੁਤ ਇਹ ਇੱਕ ਦੋ ਬੱਕਰੀ ਨਹੀਂ ਕਰਿਆ ਮੈਨੂੰ ਲੱਗਦਾ ਇੰਨਾ ਇੰਨਾ ਕੁ ਦੁੱਧ ਬਾਈ ਸਾਰੇ ਪੰਜਾਬ 'ਚ ਹੁਣ ਤੱਕ ਮੇਲੇ।
ਹਾਂ ਜੀ, ਪੰਜਾਬ ਚ। ਹਾਂ ਜੀ। ਕਹਿ ਤਾਂ ਦਿੰਦੇ ਆ ਲੋਕ ਫੜ ਕੇ ਚਮੜੀ, ਅਗਲਾ ਹਰੇਕ ਹੀ ਕਹਿ ਦਿੰਦਾ ਐ ਚੱਕ ਕੇ। ਬਾਈ ਜੀ ਚਮੜੀ ਚੱਕ ਕੇ ਨਹੀਂ ਦੁੱਧ ਦਿੰਦੀਆਂ ਹੁੰਦੀਆਂ, ਚਮੜੀ ਨਾਲ ਕੋਈ ਮੈਟਰ ਨਹੀਂ ਹੈਗਾ ਇੱਥੇ।
ਸਹੀ ਗੱਲ ਹੈ।
ਇਹ ਲੋਕਾਂ ਨੂੰ ਫਸਾਉਣ ਦੇ ਮਾਰੇ ਐਂ ਤਾਂ ਬੱਕਰੀ ਪਹਿਲਾਂ ਮੋਟੀ ਹੁੰਦੀ ਹੈ ਜਾਂ ਤੇ ਜਾਂ ਲਿੱਸੀ ਹੋ ਜਾਂਦੀ ਹੈ, ਫਿਰ ਉਹਦੀ ਚਮੜੀ ਉਹ ਬਰੀਕ ਹੋਣੀ ਹੈ, ਜਾਂ ਤਕੜੀ ਹੁੰਦੀ ਉਹਦੀ ਫੇਰ ਵੀ ਚਮੜੀ ਚੱਕ ਕੇ ਦਿਖਾ ਦੇਣਾ।
ਹੂੰ।
ਹੁਣ ਇਹ ਦੇਖ ਲੈ ਵੀਰੇ, ਕਾਗਜ਼ ਵਰਗੀਆਂ ਨੇ ਇਹ, ਨਾ ਇਹਨਾਂ ਨੂੰ ਤਕੜੀਆਂ ਦਾ ਨਾ ਇਹਨਾਂ ਨੂੰ ਮਾੜੀਆਂ ਦਾ, ਪਿੰਡਾ ਇਹੋ ਜਿਹਾ ਹੀ ਰਹਿੰਦਾ ਇਹਨਾਂ ਦਾ।
ਸਹੀ ਗੱਲ ਹੈ।
ਹਾਂ ਜੀ।
ਤੇ ਹੁਣ ਬਾਈ ਜੀ ਇਹ ਗੱਭਣ ਹੈ ਜਾਂ ਆਪਣੀ?
ਇਹ ਹੁਣ ਗੱਭਣ ਆ ਵੀਰੇ ਇਹ।
ਕਿੰਨੇ ਮਹੀਨਿਆਂ ਦੀ ਬਾਈ?
ਇਹ ਹੋਊਗੀ ਡੇਢ ਦੋ ਦੋ ਕੁ ਮਹੀਨੇ ਦੀ ਗੱਭਣ ਹੋਊਗੀ। ਆਪਾਂ ਨੇ ਕਰਵਾਈ ਤੀ, ਆਪਾਂ ਨੇ ਬੱਕਰਾ ਲਿਆ ਤਾਂ ਡੇਢ ਲੱਖ ਰੁਪਏ ਦਾ ਬੱਕਰਾ ਲਿਆ ਤਾਂ ਆਪਾਂ ਨੇ ਵੀਰੇ, ਬਾਈ ਤੇਈ ਇੰਚਾਂ ਦੇ ਕੰਨ ਤੇ ਉਹਦੇ ਬੱਕਰੇ ਦੇ ਆਪਾਂ ਨੇ ਉਹ ਤੇ ਬਸ ਇੱਕ ਸ਼ੌਂਕੀ ਗੱਭਣ ਕਰਵਾਤੀ ਵੀ ਦੇਖਦੇ ਆ ਕਿਹੋ ਜਿਹਾ ਰਿਜ਼ਲਟ ਕੱਢਦੀ। ਉਹ ਬੱਕਰਾ ਆਪਾਂ ਨੇ ਵੇਚਤਾ ਜੀ ਰੋਡੇ ਨੂੰ, ਬਾਬਰਪੁਰੀਏ ਨੂੰ।
ਠੀਕ ਹੈ। ਠੀਕ ਹੈ।
ਹਾਂ ਜੀ, ਹਾਂ ਜੀ, ਹਾਂ।
ਉਹ ਬੱਕਰੇ ਤੋਂ ਲੱਗੀ ਹੋਈ ਹੈ ਜਾਣੀ ਕਿ ਇਹ। ਤੇ ਇਹਦਾ ਕੋਈ ਵੇਚਣ ਲੈਣ ਦਾ ਬਾਈ?
ਨਾ ਜੀ ਨਾ, ਇਹਦੇ ਵਾਸਤੇ ਤਾਂ ਬਹੁਤ ਬੰਦੇ ਆਏ ਆ ਮੁੱਲ ਕਰਾਉਣ ਤੇ ਬਹੁਤ, ਆਪਾਂ ਨੇ ਮੁੱਲ ਵੀ ਨਹੀਂ ਕਰਿਆ ਹੈਗਾ।
ਅੱਛਾ।
ਲੋਕ ਤਾਂ ਕਹਿੰਦੇ ਨੇ ਸਾਨੂੰ ਗੱਡੀ ਦੀ ਚਾਬੀ ਫੜਾਉਣ ਤੇ ਜੀ, ਲਿਆ ਸਾਨੂੰ ਫੜਵਾਵੇ ਕਹੇ ਜੀ, ਅਗਲਾ ਕਹੇ ਵੀ ਗੱਡੀ ਚਾਬੀ ਅਸੀਂ ਫੜਾਉਨੇ, ਅਸੀਂ ਅਗਲੇ ਨੂੰ ਪਿੱਛੇ ਨੂੰ ਮੁੜ ਕੇ ਨਹੀਂ ਦੇਖਣਾ ਦਿੰਦੇ।
ਠੀਕ ਹੈ। ਹੂੰ
ਬੱਕਰੀ ਵੱਟੇ ਗੱਡੀ ਮਿਲਣੀ ਕਿਤੇ ਖਾਲਾ ਜੀ ਦਾ ਬੜਾ ਪਿਆ।
ਹੂੰ
ਪੰਦਰਾਂ ਲੱਖ ਰੁਪਏ ਦੀ ਗੱਡੀ ਹੈ, ਅਗਲਾ ਦੋ ਹਜ਼ਾਰ ਦੀ ਆ ਤੇਰੇ ਦੋ ਲੱਖ ਦੀ ਬੱਕਰੀ ਵੱਟੇ ਗੱਡੀ ਥੋੜਾ ਦੇ ਦੂ, ਅਗਲਾ ਮਰੂਤੀ ਚਾਬੀ ਦਿੰਦਾ ਹੋਣਾ, ਠੀਕ ਹੈ ਨਾ, ਚਾਲੀ ਪੰਤਾਲੀ ਹਜ਼ਾਰ ਵਾਲੀ ਦੀ।
ਹੂੰ।
ਲੋਕ ਉਹੀ ਨਾ ਮਾੜੀਆਂ ਮੋਟੀਆਂ ਗੱਲਾਂ ਛੋਟੀਆਂ ਕਰਿਆ ਕਰੋ ਦੇਖ ਕੇ ਮੇਰਾ ਵੀਰ ਵੀ, ਪਰ ਇਹ ਨਾ ਹੋਵੇ ਵੀ ਗਾਹਾਂ ਵਾਲਾ ਵੀ ਅਗਲਾ ਸੁਣਨ ਲੱਗਿਆ ਵੀ ਕਹੇ ਵੀ ਇਹਦਾ ਗੱਪੇ ਰੋੜਤੀ ਇਹਨੇ।
ਹੂੰ। ਜ਼ਿਆਦੇ ਫੜਾ ਮਾਰਨ ਦਾ ਵੀ ਨਹੀਂ ਕੋਈ ਉਹ ਨਹੀਂ ਫਾਇਦਾ ਨਹੀਂ ਹੈਗਾ ਵੀ ਜਿੰਨੀ ਕੁ ਗੱਲ ਹੈ।
ਫੜਾ ਮਾਰਨ ਦਾ ਕੋਈ ਫਾਇਦਾ ਨਹੀਂ ਹੈਗਾ। ਹਾਂ, ਅੱਜ ਕੱਲ ਤਾਂ ਹਰੇਕ ਹੀ ਕਹਿ ਦਿੰਦਾ ਸਾਡੀ ਬੱਕਰੀ ਦਾ ਮਲਾਈ ਵਰਗਾ ਪਿੰਡਾ ਹੈ। ਇਹ ਤਾਂ ਵੀਰੇ ਸਿਆਲ 'ਚ ਵੀ ਮਲਾਈ ਵਰਗੀਆਂ ਹੀ ਰਹਿੰਦੀਆਂ ਨੇ।
ਹੂੰ। ਹਾਂ, ਜਿਹੜੀ ਗੱਲ ਹੈ ਦੇਖ ਸਕਦੇ ਹੋ।
ਹਾਂ,
ਤੇ ਆਹ ਬਾਈ ਬੁੱਧੂ
ਇਹ ਵੀ ਬੱਕਰੀ ਐਸੇ ਬੱਕਰੀ ਦੀ ਪੱਠ ਆ ਜੀ ਇਹ ਗੱਟ।
ਦੇਖੋ ਬਾਈ, ਇਦੋਂ ਵੀ ਤੋਹਫਾ ਛੱਡ ਦਿੱਤਾ ਬਾਈ ਦੀ ਬੱਕਰੀ ਨੇ। ਇਹ ਵੀ ਬਾਈ ਚੋਈ ਆ ਕਦੇ ਕਿਤੇ?
ਇਹ ਵੀ ਆਪਾਂ ਨੇ ਚੋਈ ਵੀ ਹੈ ਜਾਣੀ ਤੇ ਇਹਦਾ ਨਾਮ ਅਸੀਂ ਬਾਈ ਉੱਥੇ ਛੱਡ ਕੇ ਆਏ ਸੀ, ਸਕੂਟਰੀ ਲਿਆਉਣੀ ਮੰਨਦੇ ਨਹੀਂ ਤੇ ਹੈਗੇ ਜਾਣੀ ਤੇ ਰਣੀਏ ਤੋਂ, ਜਾਣੀ ਤੇ ਉਹ ਜੋ ਸਾਡੇ ਨਾਲ ਹੋਇਆ ਤਾਂ ਉੱਥੇ ਉਹ ਸਭ ਨੂੰ ਪਤਾ ਜੀ ਜਿਹੜਾ ਕੁਝ ਹੋਇਆ ਤਾਂ ਨਾ ਉੱਥੇ, ਤੇ ਇਹਦੇ ਕਾਰਨ ਪਿੱਛੇ ਜਾਣੀ ਤੇ ਉੱਥੇ ਸਾਡਾ ਸੀ ਇਹਦਾ ਬੱਕਰੀ ਦਾ ਅਸੀਂ ਪੱਠ ਦਾ ਨਾਮ ਛੱਡਿਆ, ਤੇ ਨਾਲੇ ਦੇਖ ਕੇ ਅਗਲਾ ਕਹੂਗਾ ਨਾ ਇਹ ਸਾਰੀ ਤੇਤੀ ਚੌਂਤੀ ਇੰਚ ਦੀ ਆ।
ਅੱਛਾ। ਠੀਕ ਹੈ। ਠੀਕ ਹੈ। ਤੇਤੀ ਚੌਂਤੀ ਇੰਚ ਦੀ ਹੈ।
ਇੱਥੇ ਅਗਲਾ ਕਹਿੰਦਾ ਸਾਡੀ ਤਰਤਾਲੀ ਇੰਚ ਦੀ ਆ, ਪੰਜ ਕਿਲੋ ਦੁੱਧ ਦਿੰਦੀ ਆ।
ਹੂੰ।
ਦੁੱਧ ਦਿੱਤਾ ਦਾ ਬਾਈ ਜੀ ਇਹਨੇ ਰਿਕਾਰਡ ਬੋਲਦਾ, ਜਾ ਕੇ ਰਣੀਏ ਜਾ ਕੇ ਪੁੱਛ ਕੇ ਆ ਵੀ ਕੈ ਕੈ ਇੰਚ ਦੀਆਂ ਬੱਕਰੀਆਂ ਦੀਆਂ, ਪੈਂਤੀ ਛੱਤੀ ਇੰਚ ਦੀਆਂ ਦੋਏ ਦੀਆਂ, ਬਿਆਲੀ ਬਿਆਲੀ ਇੰਚ ਦੀਆਂ ਨੂੰ ਵਕਤ ਖੜਾ ਕਰਕੇ ਆਈਆਂ ਨੇ ਇਹ।
ਹਾਂ, ਦੇਖ ਲਓ ਬਾਈ।
ਇਹ ਉਹ ਬੱਕਰੀਆਂ ਨੇ ਵੀਰੇ।
ਹੂੰ, ਜਿਹੜੀ ਗੱਲ ਹੈ। ਤੇ ਬਾਈ ਮੂੰਹ ਤੇ ਕੈਮਰਾ ਜ਼ਰੂਰ ਮਾਰਦੀ ਬਾਈ, ਦੇਖ ਸਕਦੇ ਹੋ ਫੇਸ ਕੁਆਲਿਟੀ ਬੁੱਧੂ ਬਹੁਤ ਚੰਗੀ ਆ ਹਨਾ ਪੱਠਾਂ ਦੀ।
ਹਾਂ ਜੀ,
ਦੇਖੋ ਬਾਈ ਨਕੌੜੇ ਨਕੂੜੇ ਤੇ ਬਾਕੀ ਬਰੀਕ ਬਹੁਤ ਨੇ ਪੱਠਾਂ, ਦੇਖ ਲਓ ਕੱਟ।
ਤੇ ਹੁਣ ਦਿਖਾਉਣੇ ਆ ਤੁਹਾਨੂੰ ਜੋੜੀ ਬਾਈ ਜੀ ਕਿਹਨੂੰ ਕਹਿੰਦੇ ਹੁੰਦੇ ਨੇ। ਹੁਣ ਤਾਂ ਹਰੇਕ ਬੇਟਾ ਵੀ ਆਈਆਂ ਨੂੰ ਕਹੀ ਜਾਂਦੇ ਨੇ ਸਾਡੀ ਜੋੜੀ, ਸਾਡੀ ਜੋੜੀ। ਆਹ ਦਿਖਾਉਣੇ ਆ ਤੁਹਾਨੂੰ ਜੋੜੀ। ਬੁੱਧੂ, ਕਿੰਨੇ ਕਿੰਨੇ ਸੂਏ ਲੈ ਲਏ ਬੁੱਧੂ ਇਹਨਾਂ ਤੋਂ?
ਬਾਈ ਜੀ ਦੇਖਣ ਨੂੰ ਤਾਂ ਇਹ ਐਂ ਲੱਗਦੀਆਂ ਨੇ ਜਿਵੇਂ ਇਹ ਪਹਿਲੇ ਜਾਂ ਦੂਏ ਸੂਏ ਹੋਣਗੀਆਂ।
ਠੀਕ ਹੈ।
ਇਹ ਦੋਨੇ ਬੱਕਰੀਆਂ ਦਸ ਦਸ ਸੂਏ ਲਾ ਗਈਆਂ ਹੋਣੀਆਂ ਆਪਣੇ ਘਰੇ।
ਕਿਵੇਂ?
ਦਸ ਦਸ ਸੂਏ ਲਾ ਗਈਆਂ ਹੋਣੀਆਂ ਨੇ।
ਨਾ ਯਾਰ, ਝੂਠ ਬੋਲਦਾ ਯਾਰ।
ਝੂਠ ਬੋਲਣ ਦੀ ਬਾਈ ਕੋਈ ਗੱਲੇ ਨਹੀਂ ਹੈਗੀ, ਇਹ ਜੀ ਦਸ ਦਸ ਸੂਏ ਆਪਣੇ ਘਰੇ ਦੇ ਗਈਆਂ ਹੋਣੀਆਂ ਨੇ ਇਹ।
ਠੀਕ ਹੈ, ਪੱਕੀ ਗੱਲ ਆ ਯਾਰ।
ਹਾਂ ਹੂੰ
ਬਾਈ ਦੰਦੋਂ ਵੀ ਦੇਖ ਸਕਦੇ ਹੋ, ਹਲੇ ਨਵੀਂ ਨੇ। ਦਸ ਦਸ ਸੂਏ ਪੱਠਾਂ ਨੇ ਲਾ ਤੇ ਹੈ।
ਹਾਂ ਜੀ, ਦੇਖਣ ਨੂੰ ਅਗਲਾ ਹਰੇਕ ਹੀ ਕਹਿੰਦਾ।
ਵਿੱਚੇ ਬੂਟੇ ਵੀਰ ਪੱਲਾ ਨਹੀਂ ਲਾਉਂਦੇ ਸੀ ਬੱਕਰੇ ਦੇ ਵਿੱਚੇ ਖੁੱਲਾ ਫਿਰੀ ਜਾਂਦਾ, ਖੀਰੀਆਂ ਵੀ ਸੂਈਆਂ ਉਰੇ।
ਅੱਛਾ, ਦੇਖ ਸਕਦੇ ਹੋ ਬਾਈ ਜੀ, ਇਹੋ ਜਿਹੀਆਂ ਬਿਰਲੀ ਦੇਖਣ ਨੂੰ ਮਿਲਦੀਆਂ ਨੇ ਬੱਕਰੀਆਂ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ। ਤੇ ਨਕੌੜੇ ਦੇਖ ਲਓ ਪੱਠਾਂ ਦੇ, ਸਿੰਗੀਆਂ ਕੰਨਾਂ ਦੇ ਉੱਪਰ ਦੀ ਉਤਰੀਆਂ ਹੋਈਆਂ ਤੇ ਕੰਨ ਚੌੜਾ ਦੇਖ ਸਕਦੇ ਹੋ ਤੇ ਸਫਾਈ ਦੇਖ ਸਕਦੇ ਹੋ। ਇਹੋ ਜਿਹੀਆਂ ਬੱਕਰੀਆਂ ਦੀ ਸਫਾਈ ਮੈਂ ਸਾਰੇ ਪੰਜਾਬ 'ਚ ਬਾਈ ਬੁੱਧੂ ਰੋਜ਼ ਹੀ ਦੇਖਦਾ।
ਹਾਂ ਜੀ,
ਹਾਂ, ਬਾਕੀ ਬੱਕਰੀਆਂ ਤੁਹਾਡੀਆਂ ਮੈਨੂੰ ਦੇਖ ਸਕਦੇ ਹੋ ਸਿੰਗੀਆਂ। ਬਾਕੀ ਤੁਹਾਨੂੰ ਵੀਡੀਓ ਦੇ ਵਿੱਚ ਬਾਈ ਆਪੇ ਜਿਹੜੇ ਬੰਦੇ ਪਾਰਖੀ ਨੇ ਉਹ ਤਾਂ ਦੇਖ ਹੀ ਲੈਣਗੇ ਬੁੱਧੂ,
ਹਾਂ ਜੀ ਹਾਂ।
ਦੇਖ ਲੈਣਗੇ।
ਹਨਾ?
ਹਾਂ,
ਉਹ ਤਾਂ ਰੋਜ਼ ਤੁਹਾਨੂੰ ਪਤਾ ਹੀ ਆ। ਪੱਠਾਂ ਦੇਖ ਸਕਦੇ ਹੋ, ਜਮੀ ਇੱਕੋ ਨਕਸ਼ਾ ਘੜਤਾ ਬਾਈ ਨੇ। ਤੇ ਬਾਈ ਇਹਨਾਂ ਦੇ ਬਾਪ ਵੀ ਤੁਹਾਡੇ ਲਵੀ ਘਰੇ ਹੀ ਜੰਮੇ ਹੋਏ ਨੇ?
ਬਾਪ ਵੀ ਆਪਣੇ ਕੋਲੇ, ਹਾਂ, ਜੰਮੇ ਵੀ ਆਪਣੇ ਕੋਲੇ ਆ ਵੀਰੇ, ਵੇਚੇ ਵੀ ਆਪਾਂ ਨੇ, ਮਰੇ ਵੀ ਨੇ।
ਅੱਛਾ, ਵੀ ਜਦ ਇਹ ਜਾਤ ਹੈ ਜਿਹੜੀ ਤੁਹਾਡੀ ਆ ਕਾਲੀਆਂ ਬੱਕਰੀਆਂ ਦੀ, ਤੁਹਾਡੇ ਆਪਦੀ ਘਰਾਂ ਦੇ?
ਹਾਂ ਜੀ, ਇਹ ਘਰ ਦੀਆਂ ਦੀ ਹੈ, ਘਰ ਦੀਆਂ ਦੀ ਜੀ।
ਠੀਕ ਹੈ, ਕੋਈ ਬਾਹਰੋਂ ਤਾਂ ਨਹੀਂ ਇਹਨਾਂ ਦੀ ਮੁੱਲ ਲਈ?
ਨਾ ਨਾ, ਇਹਨਾਂ ਚੋਂ ਕੋਈ ਵੀ ਬੱਕਰੀ ਨਹੀਂ ਹੈਗੀ ਮੁੱਲ ਲਈ ਜੀ।
ਠੀਕ ਹੈ, ਘੱਟ ਨਹੀਂ। ਹੋਰ ਹੈਗੀਆਂ ਕਾਲੀਆਂ? ਇਹਨਾਂ ਬਾਰੇ ਦੱਸ ਬੁੱਧੂ ਬਾਈ, ਇਹ ਕਿਵੇਂ ਕੀ ਗੱਲਬਾਤ ਆ ਦੋਏ ਬੱਕਰੀਆਂ ਦੀ?
ਇਹ ਦੋ,
ਨਕਸ਼ੇ ਜਮੀ ਇਹਨਾਂ ਦੇ ਵੀ ਇੱਕੋ ਜਿਹੇ ਨੇ ਹਨਾ?
ਹਾਂ, ਇਹ ਦੋਨੇ ਵੀਰੇ ਮਾਵਾਂ ਧੀਆਂ ਨੇ ਇਹ।
ਇਹ ਮਾਵਾਂ ਦੀਆਂ ਨੇ।
ਹਾਂ
ਆਹ ਦੇਖ ਲਓ, ਇਹ ਮਾਂ ਹੋਊਗੀ ਉਹਦੀ ਹਨਾ?
ਹਾਂ ਜੀ, ਹਾਂ,
ਦੇਖੋ ਮਤਲਬ ਚਾਲੀ ਇੰਚ ਤੋਂ ਥੋੜੀ ਜਿਹੀ ਘੱਟ ਹੋਊਗੀ, ਇੱਕ ਅੱਧਾ ਇੰਚ।
ਘੱਟ ਹੋਊਗੀ। ਹਾਂ ਹਾਂ ਜੀ,
ਦੇਖ ਸਕਦੇ ਹੋ ਬਾਈ ਸਫਾਈ ਪੱਠ ਦੀ। ਹੁਣ ਗੱਭਣ ਆ ਬਾਈ ਇਹ?
ਗੱਬਣ ਕਰਵਾਤੀ ਜੀ ਇਹ।
ਠੀਕ ਹੈ। ਕਿਹੜੇ?
ਇਹ ਬਾਬੇ ਮੁੱਲਾਂਪੁਰ ਵਾਲੇ ਨੇ ਨਮਾਇਸ਼ ਕਰਾਉਣ ਵਾਸਤੇ ਨਾ, ਦੁੱਧ ਚਵਾਈ ਦੀ ਨਮਾਇਸ਼ ਕਰਾਉਣੀ ਹੈ ਜੀ ਆਪਣੇ ਅੱਸੂ ਕੱਤਕ ਦੇ ਮਹੀਨੇ ਜੀ।
ਅੱਛਾ,
ਇਹ ਬੱਕਰੀ ਆਪਾਂ ਨੇ ਤਾਂ ਬਾਬੇ ਨੇ ਆਪਾਂ ਨੂੰ ਸੁਨੇਹਾ ਲਾਤਾ ਤਾਂ ਆਪਾਂ ਗੱਬਣ ਕਰਵਾਤੀ ਹੈ। ਜਦ ਦੇ ਟਾਈਮ ਬੱਕਰੀ ਸੂਪੂਗੀ, ਆਪਾਂ ਉੱਥੇ ਮੁੱਲਾਂਪੁਰ ਬਾਬੇ ਦੇ ਮੇਲੇ ਦੇ ਵਿੱਚ ਦੁੱਧ ਚਵਾਈ ਚੋਵਾਂਗੇ ਬੱਕਰੀ ਨੂੰ।
ਠੀਕ ਹੈ। ਕਿੰਨੇ ਸੂਏ ਲੈ ਲਏ ਬੁੱਧੂ ਬਾਈ ਤੋਂ?
ਇਹ ਬੱਕਰੀ ਤੀਜੇ ਸੂਏ ਜੀ।
ਅੱਗੇ ਤਾਂ ਨਹੀਂ ਪਾਈ ਕਿਤੇ ਨਮਾਇਸ਼ ਤੇ ਇਹ?
ਨਾ ਨਾ, ਨਹੀਂ, ਇਹ ਨਹੀਂ ਪਾਈ ਆਪਾਂ ਨਵੀਂ।
ਤੇ ਬਾਈ ਪਹਿਲੀ ਵਾਰ ਬਾਈ ਨੇ ਐਲਾਨ ਵੀ ਕਰਤਾ ਵੀ ਆਹ ਬੱਕਰੀ ਦੁੱਧ ਚਵਾਈ ਦੇ ਵਿੱਚ ਪਾਉਂਗਾ ਅੱਸੂ ਕੱਤੇ ਦੇ ਵਿੱਚ।
ਹਾਂ ਜੀ,
ਜੇ ਕੋਈ ਬਾਈ ਦੁੱਧ ਚਵਾਈ ਉਦੋਂ ਕਰਾਊਗਾ ਤਾਂ ਜ਼ਰੂਰ ਬੁੱਧੂ ਬਾਈ ਇਹ ਬੱਕਰੀ ਪਾਊਗਾ ਮੇਲੇ ਦੇ ਵਿੱਚ। ਤੇ ਆਹ ਇਹਦੀ ਪੱਠ ਹੈ, ਇਹ ਤੋਂ ਪਹਿਲਾਂ ਹੀ ਸੂਆ ਲਿਆ ਇਹ?
ਇਹਦੀ ਪੱਠ ਆ। ਹਾਂ, ਇਹ ਪਹਿਲੇ ਸੂਏ ਜੀ।
ਇਹ ਤਾਂ ਮਤਲਬ ਚੌਗੀ ਹੋਊ। ਹਾਂ, ਛੇ ਦੰਦ ਹੋ ਗਈ ਬਾਈ ਪੱਠ, ਦੇਖ ਸਕਦੇ ਹੋ।
ਹਾਂ ਜੀ,
ਇਹ ਤੋਂ ਫਿਰ ਬਾਈ ਬੱਚੇ ਬੁੱਚੇ ਕਿੰਨੇ ਆਉਂਦੇ ਨੇ ਇਹਨਾਂ ਦੇ?
ਇਹਨਾਂ ਦੇ ਬੱਚੇ ਨੇ ਪਹਿਲਾਂ ਤਿੰਨ ਦਿੱਤੇ ਤੇ ਜੀ।
ਇਹ ਪੱਠ ਨੇ।
ਹਾਂ ਜੀ, ਐਤਕੀ ਇਹਨੇ ਬੱਚੇ ਪਹਿਲਾਂ ਸਿੱਟਤੇ ਤੇ ਜਣ ਤੇ ਹੁਣ ਗੱਭਣ ਆਈ ਇਹ।
ਠੀਕ ਹੈ, ਹੁਣ ਗੱਭਣ ਹੈ, ਹੁਣ ਤਾਂ ਦਿਖਣ ਲੱਗ ਰਹੀ ਹੈ ਬਾਈ, ਨਰੋਲ ਗੱਭਣ ਹੈ।
ਹਾਂ ਜੀ, ਦੇਖਣ ਲੱਗਦੀ। ਹਾਂ ਜੀ, ਇਹ ਦੁੱਧ ਦਿੰਦੀ ਆ।
ਠੀਕ ਹੈ, ਇਹ ਦੁੱਧ ਦਿੰਦੀ ਹੋਣੀ।
ਹਾਂ ਜੀ,
ਤੇ ਬੱਚੇ ਬੁੱਚੇ ਬਾਈ ਸੇਲ ਕਰਤੇ ਇਹਨਾਂ ਦੇ ਜਿਹੜੇ?
ਸੇਲ ਇਹਨਾਂ ਦੇ ਬੱਚੇ ਕਰਤੇ ਜੀ ਆਪਾਂ ਨੇ।
ਤੇ ਜ਼ਿਆਦਾਤਰ ਕਿਹੜੀ ਰੁੱਤ ਦੇ ਵਿੱਚ ਬੱਕਰੀਆਂ ਸਵਾਉਂਦੇ ਹੋ ਬਾਈ?
ਆਪਣੀਆਂ ਬੱਕਰੀਆਂ ਵੀਰੇ ਦੋ ਟਾਈਮੇ ਸੂਣੀਆਂ ਨੇ, ਇੱਕ ਤਾਂ ਬੱਕਰੀਆਂ ਅੱਸੂ ਕੱਤ ਕੇ ਸੂੰਦੀਆਂ ਨੇ ਜਾਂ ਆਪਣੀਆਂ ਬੱਕਰੀਆਂ ਲੋਹੜੀ ਲਵੇ ਸੂਣੀਆਂ ਨੇ ਫੱਗਣ ਚੇਚਾ ਕੇ।
ਠੀਕ ਹੈ, ਦੋਏ ਸੂਏ ਵਧੀਆ ਰਹਿੰਦੇ ਨੇ ਜਾਣੀ ਕਿ।
ਹਾਂ, ਦੋਨੇ ਸੂਏ ਜੀ,
ਠੀਕ ਹੈ, ਬੱਚੇ ਬੱਚੇ ਵਧੀਆ ਪਲਦੇ ਨੇ ਮਤਲਬ।
ਪੂਰੇ ਬੱਚੇ। ਹਾਂ ਜੀ, ਹਾਂ
ਠੀਕ ਹੈ ਜੀ। ਆ ਆ ਗਈ ਹੈ ਪੱਠ ਇੱਕ ਹੋਰ। ਤੇ ਪਹਿਲਾਂ ਤੁਹਾਨੂੰ ਕਾਲੀਆਂ ਦਿਖਾਈਆਂ ਨੇ ਸਾਰੀਆਂ ਹਨਾ ਬੁੱਧੂ?
ਹਾਂ ਜੀ,
ਤੇ ਜ਼ਿਆਦਾਤਰ ਬੁੱਧੂ ਕਿਹੜੇ ਰੰਗ ਦਾ ਸ਼ੌਂਕ ਕਰਦਾ ਬਾਈ?
ਬਾਈ ਆਪਾਂ ਨੂੰ ਹੈਗਾ ਦੋ ਰੰਗਾਂ ਦਾ ਜੀ, ਆਪਾਂ ਕਾਲੀ ਤੇ ਲੋਹੀ ਦਾ।
ਅੱਛਾ।
ਹਾਂ।
ਤੇ ਬਾਕੀ ਤੁਹਾਡੇ ਇਲਾਕੇ 'ਚ ਇਹ 'ਚ ਕਾਲੀ ਲੋਹੀ ਬੱਕਰੀ ਜ਼ਿਆਦੇ ਹੈ ਹਨਾ?
ਨਹੀਂ, ਐਨੀ ਵੀ ਨਹੀਂ ਹੈਗੀ, ਜਾਣੀ ਤੇ ਸਾਡੇ ਜਾਣੀ ਤੇ ਰੰਗ ਬਰੰਗੀਆਂ ਵੀ ਹੈਗੀਆਂ ਨੇ ਜ਼ਿਆਦਾ ਬੱਕਰੀਆਂ।
ਅੱਛਾ,
ਜਾਣੀ ਤੇ ਆਪਾਂ ਨੂੰ ਪਹਿਲਾਂ ਤੋਂ ਸ਼ੁਰੂ ਤੋਂ ਚੱਸ ਰੱਖੀ ਆਪਾਂ ਨੇ ਕਾਲੀ ਤੇ ਲੋਹੀ ਬੱਕਰੀ ਦੀ। ਆਪਣੇ ਲਾਣੇਦਾਰਾਂ ਨੇ ਵੀ ਆਪਣੇ ਘਰੇ ਜੱਦੀ ਪੁਸ਼ਤੀ ਜੰਮਦੀਆਂ ਕਾਲੀਆਂ ਲੋਹੀਆਂ ਨੇ ਵੀਰੇ।
ਲੋਹੀ ਬੱਕਰੀ ਦੀ। ਅੱਛਾ।
ਹਾਂ ਜੀ।
ਤੇ ਇਹਦਾ ਕੰਨ ਬਹੁਤ ਆ, ਮੈਨੂੰ ਲੱਗਦਾ ਵੀਹ ਇੰਚ ਦਾ ਕੰਨ ਹੋਊ ਹੁਣ ਹੁਣ ਇਹ ਤੋਂ ਬਾਈ ਦੇਖ ਸਕਦੇ ਹੋ, ਆ ਵੀਡੀਓ ਦੇ ਵਿੱਚ ਦਿਖਾ ਦੇ।
ਵੀਹ ਇੰਚ ਦਾ ਕੰਨ ਹੋਊਗਾ। ਹਾਂ ਜੀ। ਹਾਂ ਜੀ।
ਤੇ ਛੇ ਸਾਢੇ ਛੇ ਇੰਚ ਚੌੜਾ ਹੋਊ ਹਨਾ?
ਹਾਂ ਜੀ।
ਤੇ ਖੀਰੀ ਹੋਣੀ ਹਨਾ ਬੁੱਧੂ?
ਖੀਰੀ ਪੱਠਾ ਹੀ ਹਲੇ ਇਹ।
ਆਹ ਦੇਖ ਲਓ ਬਾਈ, ਖੀਰੀ ਪੱਠ ਹੈ, ਹਲੀ ਮਤਲਬ ਤੀਹ ਬੱਤੀ ਇੰਚ ਦੀ ਹੋਊਗੀ ਹਨਾ?
ਹਾਂ ਜੀ।
ਦੇਖ ਲਓ ਬਾਈ, ਤੇ ਮੱਥਾ ਉੱਚਾ ਪੱਠ ਦਾ, ਜਿਹੜੀਆਂ ਉੱਚੇ ਮੱਥੇ ਦੇ ਵਿੱਚ ਆਏ ਨੇ। ਘਰ ਦੀ ਹੈ ਪੱਠ ਬਾਈ ਇਹ?
ਇਹ ਘਰ ਦੀ ਹੈ। ਹਾਂ ਜੀ।
ਦੇਖ ਸਕਦੇ ਹੋ ਬਾਈ, ਐਨ ਪਿਓਰ ਜੈਡ ਬਲੈਕ ਕਾਲੀ ਕਹਿ ਦਿੰਦੇ ਨੇ ਜਿਹਨੂੰ।
ਹਾਂ ਜੀ।
ਮਾਰ ਦੇ ਕੈਮਰਾ, ਛੱਡ ਦੇ।
ਲੋਹੀਆਂ ਪੱਠਾਂ ਲਿਆ ਲਾ ਫੜ ਕੇ, ਲੋਹੀਆਂ ਖੜ ਜਾ, ਨੂੰ ਬਾਅਦ ਚ ਦਿਖਾਉਣੇ ਆ।
ਇਹ ਵੀ ਦੱਸਾਂਗੇ, ਇਹ ਵੀ ਨਮਾਇਸ਼ ਚ ਚੋਵਾਂਗੇ
ਹਾਂ, ਇਹ ਲਾਲੇ ਵਾਲੀ ਚ ਚੋਣੀਆਂ ਕਹਿਣਾ।
ਹੁਣ। ਤੇ ਇਹ ਆ ਗਈ ਬੁੱਧੂ ਕਾਲੀ ਡੱਬੀ ਹਨਾ, ਜਿਵੇਂ ਬੱਖਾਂ ਤੇ ਡੱਬ ਵਾਲੀਆਂ ਪਹਿਲਾਂ ਹੁੰਦੀਆਂ ਸੀ ਬੱਕਰੀਆਂ।
ਹਾਂ ਜੀ। ਪਹਿਲਾਂ ਹਾਂ ਜੀ।
ਠੀਕ ਹੈ, ਇਹ ਵੀ ਆਪਣੀ ਘਰ ਦੀ ਹੈ।
ਇਹ ਵੀ ਘਰ ਦੀ ਹੈ ਜੀ ਆਪਣੇ।
ਠੀਕ ਹੈ। ਤੇ ਇਹ ਇਹ ਤੋਂ ਕਿੰਨੇ ਸੂਏ ਲੈ ਲਏ ਬਾਈ?
ਇਹ ਵੀ ਬੱਕਰੀ ਸੱਤ ਅੱਠ ਸੂਏ ਲੱਗ ਗਈ ਆਪਣੇ ਘਰੇ।
ਅੱਛਾ, ਇਹ ਮਤਲਬ ਕਦੇ ਚੋਈ ਹੈ ਦੁੱਧ ਚ ਬਾਈ ਚਬੂਈ ਚ?
ਹਾਂ। ਨਾ, ਇਹ ਚੋਈ ਨਹੀਂ ਹੈਗੀ ਵੀਰੇ ਆਪਣੀ। ਪਹਿਲਾਂ ਨਾ ਜਾਂ ਚੜਿੱਕ ਮੇਲਾ ਹੋਇਆ ਤਾਂ ਜਦ ਇਹ ਬੱਕਰੀ ਸੂਈ ਨਹੀਂ ਤੀ, ਨਹੀਂ ਇਹ ਬੱਕਰੀ ਨੂੰ ਆਪਾਂ ਪਾਉਂਦੇ ਵੀ।
ਅੱਛਾ, ਠੀਕ ਹੈ।
ਤੇ ਹੁਣ ਵੀ ਆ ਮੇਲੇ ਵਾਲੀ ਬਾਬੇ ਦੀ ਰੁੱਤ ਦੇ ਵਿੱਚ ਸੂਈ ਨਹੀਂ ਹੈਗੀ। ਹੁਣ ਬਾਈ ਲਾਲੇ ਨੇ ਕਰਵਾਉਣੀ ਆ ਚੰਡੀਗੜ੍ਹ ਨੇ ਪੰਦਰਾਂ ਵੀਹ ਦਿਨ ਤੱਕ।
ਲਾਲਾ ਚੰਡੀਗੜ੍ਹੀਆ ਭੁਪਿੰਦਰ ਸਿੰਘ।
ਹਾਂ, ਭੁਪਿੰਦਰ ਸਿੰਘ ਬਾਈ ਲਾਲਾ ਚੰਡੀਗੜ੍ਹ ਆ, ਉਹ ਕਰਵਾ ਰਿਹਾ ਆਪਾਂ। ਉਹ ਮੇਲੇ ਦੇ ਵਿੱਚ ਇਹ ਬੱਕਰੀ ਚੋਣੀ ਆ ਵੀਰੇ।
ਠੀਕ ਹੈ, ਪਹਿਲਾਂ ਹੀ ਦੱਸਤਾ ਬੁੱਧੂ ਨੇ ਹੈ।
ਪਹਿਲਾਂ ਹੀ ਆਪਾਂ ਨੇ ਦੱਸਤਾ ਵੀ ਆਪਾਂ ਨੇ ਬੱਕਰੀ ਚੋਣੀ ਆ, ਬੱਕਰੀਆਂ ਸੂਪਣਾ ਜਦ ਤੱਕ ਵੀਹ ਦਿਨ ਰੱਖਣੇ ਆ ਹਲੇ। ਇਹ ਬੱਕਰੀ ਦੁੱਧ ਚਵਾਈ ਵਾਸਤੇ ਵੀਰੇ ਇਹਦੀ ਤਿਆਰੀ ਹੈ ਇਹਦੀ ਹੁਣ।
ਹੂੰ, ਦੇਖ ਸਕਦੇ ਹੋ ਬਾਈ।
ਹਾਂ ਜੀ।
ਤੇ ਬਾਈ ਊਂ ਜੇ ਆਪਾਂ ਘਰੇ ਕਿੰਨਾ ਕੁ ਦੁੱਧ ਕੱਢਿਆ ਹੁਣ ਤੱਕ ਇਹ ਤੋਂ?
ਇਹ ਬੱਕਰੀ ਵੀਰੇ ਹਰੇਕ ਅਗਲਾ ਕਹਿ ਤਾਂ ਦਿੰਦਾ ਸਾਡੀ ਛੇ ਕਿਲੋ ਕੋਲੇ ਸੱਤ ਕਿਲੋ। ਇਹ ਬੱਕਰੀ ਨੇ ਘਰ ਨਾ ਬਾਹਰ ਦੀ ਚਰਾਈ ਤੇ ਪੰਜ ਲੀਟਰ ਦੁੱਧ ਅਸੀਂ ਆਪ ਘਰੇ ਚੋਇਆ ਹੈ ਬੱਕਰੀ ਦਾ।
ਚੋਇਆ, ਸਹੀ ਗੱਲ ਆ।
ਹਾਂ ਜੀ।
ਪੰਜ ਕਿਲੋ ਬਾਈ ਕਹਿੰਦਾ ਬਾਹਰ ਬਾਹਰ ਦੀ ਚਰਾਈ ਤੇ ਬੁੱਧੂ।
ਹਾਂ।
ਠੀਕ ਆ। ਤੇ ਬਿੱਡ ਵਾਡੀ ਬਹੁਤ ਆ, ਚਾਲੀ ਇੰਚ ਕੱਦ ਹੋਊ ਨਾ ਬੁੱਧੂ?
ਹਾਂ ਜੀ।
ਦੇਖ ਸਕਦੇ ਹੋ ਬੱਕਰੀ ਤਿਆਰੀ ਤੇ ਹੀ ਆ, ਥੋੜੇ ਦਿਨੇ ਕੱਢੂਗੀ।
ਜਮਾ ਬੱਕਰੀ ਰੋਕ ਲੈ, ਪਿੱਛੇ ਕਰ। ਹਾਂ ਜੀ।
ਕੱਟ ਲਈ ਉੱਤਰ।
ਉਧਰ ਘੁਮਾ ਲੈ।
ਤੇ ਬਾਈ ਹੁਣ ਦਿਖਾਉਣੇ ਆ ਤੁਹਾਨੂੰ ਪੱਕੀਆਂ ਲੋਹੀਆਂ ਪੱਠਾਂ ਜਿਹੜੀਆਂ ਦੇਖ ਸਕਦੇ ਹੋ ਰੇਸ਼ਮ ਵਰਗੇ ਪਿੰਡਿਆਂ ਵਾਲੀਆਂ। ਰੇਅਰ ਜੀਆਂ ਚੀਜ਼ਾਂ ਨੇ ਬਾਈ, ਪੰਜਾਬ ਦੇ ਵਿੱਚ ਇਹ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਤੇ ਜੇ ਕੋਈ ਬਾਈ ਇਹਨਾਂ ਦੇ ਵਿੱਚ ਘਾਟ ਦੱਸ ਗਿਆ ਸੀ ਉਹਦੇ ਚੇਲੇ ਬਣ ਜਾਣਗੇ ਹਨਾ ਬੁੱਧੂ? ਦੇਖ ਸਾ।
ਇਹ ਬੱਕਰੀਆਂ ਨਾਲ ਦੀਆਂ ਬੱਕਰੀਆਂ ਦਾ ਵੀਰੇ ਨਾ ਤਾਰੀ ਲਵੇ ਹੀ ਮਿਲਣਗੀਆਂ ਲਸਾੜੇ, ਠੀਕ ਹੈ ਨਾ?
ਅੱਛਾ,
ਇੱਕੋ ਖਾਨਦਾਨ ਮਿਲੂਗਾ, ਇੱਕੋ ਨਸਲ ਦੀਆਂ, ਇੱਕੋ ਨਕਸ਼ੇ ਦੀਆਂ ਮਿਲਣਗੀਆਂ। ਤਾਰੀ ਬਾਈ ਲਸਾੜੇ ਵਾਲਾ ਸਾਡਾ ਉਸਤਾਦ।
ਠੀਕ ਹੈ।
ਤੇ ਲੋਕ ਕਹਿ ਤਾਂ ਦਿੰਦੇ ਆ ਵੀ ਤਾਰੀ ਲਵੇ ਹੁਣ ਕੁਛ ਨਹੀਂ ਹੈਗਾ, ਕੁਛ ਨਹੀਂ ਰਿਹਾ ਹੈਗਾ। ਉਹਨੂੰ ਤਾਂ ਛੇ ਕੁ ਮਹੀਨੇ ਦੀ ਲੋੜ ਪੈਂਦੀ ਹੈ ਵੀਰੇ, ਛੇ ਕੁ ਮਹੀਨੇ 'ਚ ਫੇਰ ਉਹ ਉਨੀਆਂ ਕੇ ਤਿਆਰ ਕਰ ਦਿੰਦਾ।
ਹੋਨੀਆਂ ਤਿਆਰ ਕਰਦਾ ਮੈਂ।
ਪਤਾ ਕੀ ਕਾਰਨ ਆ ਬਾਈ? ਜੋਤ ਨੇ ਕਿਹਾ ਤਾਂ ਹੀਸੋਵਾਲ ਨੇ ਵੀ ਪੀਰਕੋਟ ਖੁੱਡੇ ਦੇ ਵਿੱਚ ਕਹਿੰਦਾ ਕਿਹਨੇ ਗੇੜਾ ਨਹੀਂ ਮਾਰਿਆ।
ਖੂਨ ਵੀ ਜਦ ਉੱਡਦੇ ਆ ਬਾਈ ਜੀ। ਤਾਰੀ ਦੀਆਂ ਬੱਕਰੀਆਂ ਇਹੋ ਜਿਹੀਆਂ ਨਾ ਵੀ ਕਿਹੜਾ ਪੰਜਾਬ ਦਾ ਪਾਲੀ ਆ ਵੀ ਜਿਹਨੇ ਤਾਰੀ ਦੀਆਂ ਮਿੰਨਤਾਂ ਨਹੀਂ ਕਰੀਆਂ, ਕਿਹਨੇ ਤਾਰੀ ਦੇ ਬੋਕ ਝਟਕਾਈਆਂ ਤੋਂ ਛਡਾ ਛਡਾ ਕੇ ਆਪਣੇ ਘਰੇ ਬੋਕ ਲਿਆ ਲਿਆ ਕੇ ਰੱਖੇ ਆ।
ਹੂੰ ਹੂੰ
ਅੱਜ ਲੋਕ ਗੱਲਾਂ ਮਾਰਦੇ ਆ ਤਾਰੀ ਦੇ ਘਰੇ ਕੁਛ ਨਹੀਂ, ਸਾਡੇ ਭਾਅ ਦਾ ਅੱਜ ਵੀ ਉਹਦੇ ਘਰੇ ਵੀਰੇ ਬਾਹਲਾ ਸੋਨਾ, ਠੀਕ ਹੈ ਨਾ।
ਹੂੰ
ਬੋਕ ਤੁਹਾਨੂੰ ਦਿਖਾਵਾਂਗੇ, ਉਹ ਵੀ ਤਾਰੀ ਦੇ ਘਰੋਂ ਆਇਆ ਜਿਹੜਾ ਅਸੀਂ ਰੱਖਿਆ, ਲਿਜਾ ਕੇ ਤਾਰੀ ਦੇ ਘਰ ਤੇ ਬੋਕ ਦੱਸਣਾ ਹੋਰ ਕਿਸੇ ਦਾ।
ਠੀਕ ਹੈ।
ਕੋਈ ਕਹਿੰਦਾ ਇਹ ਉਹਦੇ ਘਰ ਤੇ ਨਹੀਂ ਆਇਆ, ਅਸੀਂ ਤਾਂ ਖੁਦ ਕਹਿੰਦੇ ਆ ਬਾਈ ਸਾਰੀਆਂ ਉਹਦੀਆਂ ਹੀ ਨੇ। ਲੋਕਾਂ ਦਾ ਹੁਣ ਪਤਾ ਲੱਗਿਆ ਵੀ ਰੱਬੋਂ ਵਾਲੀਆਂ ਬੱਕਰੀਆਂ ਹੁੰਦੀਆਂ ਕੀ ਆ। ਇਹ ਸਾਡੇ ਤਾਂ ਜੱਦੀ ਪੁਸ਼ਤੀ ਘਰ ਤੇ ਚੱਲਦੀਆਂ ਆਉਂਦੀਆਂ ਨੇ, ਉੱਧਰ ਉੱਧਰ ਬੱਕਰੀਆਂ ਸਾਡੀਆਂ ਆਉਂਦੀਆਂ ਜਾਂਦੀਆਂ ਰਹਿੰਦੀਆਂ।
ਹੂੰ
ਤਾਰੀ ਨੇ ਸਾਡੇ ਬੋਕ ਛੱਡੇ ਆ, ਅਸੀਂ ਤਾਰੀ ਦੇ ਬੋਕ ਛੱਡੇ ਆ।
ਹੂੰ ਤੇ ਬਾਈ ਸਿੰਗੀਆਂ ਬਹੁਤ ਉਹ ਨੇ ਹਨਾ ਬਾਈ, ਜਿਵੇਂ ਕਹਿ ਸਕਦੇ ਨੇ।
ਹਾਂ, ਇਹ ਬੱਕਰਾ ਆਪਾਂ ਨੇ ਬਾਈ ਲਾਲੇ ਨੂੰ ਚੰਡੀਗੜ੍ਹੀਏ ਨੂੰ ਦਿੱਤਾ ਦਾ ਦੋ ਲੱਖ ਚਾਲੀ ਹਜ਼ਾਰ ਦਾ।
ਅੱਛਾ, ਉਹ ਦੋ ਲੱਖ ਚਾਲੀ ਦਾ ਤੇ ਉਹਦੀ ਹੀ ਨੇ ਹਨਾ ਪੱਠਾਂ।
ਇਹ ਉਹ ਬੱਕਰੀ ਦੀਆਂ ਪੱਠਾਂ ਨੇ।
ਠੀਕ ਹੈ।
ਇਹ ਲੋਕ ਉਹੀ ਕਹੀ ਜਾਂਦੇ ਸਾਡੀ ਬਲੱਡ ਲੈਂਦਾ ਸਾਡੀ, ਲੋਕਾਂ ਦਾ ਕਿਸੇ ਦਾ ਉਹਦਾ ਜੰਮੇ ਦਾ ਵੀ ਨਹੀਂ ਪਤਾ ਵੀ ਉਹ ਬੱਕਰਾ ਜੰਮਿਆ ਕਿੱਥੋਂ ਦਾ, ਐ ਵੀ ਨਹੀਂ ਪਤਾ ਕਿਸੇ ਨੂੰ ਵੀ ਉਹ ਬੱਕਰਾ ਪੈਦਾ ਕਿੱਥੋਂ ਹੋ ਗਿਆ ਇਹਦਾ।
ਹੂੰ
ਉਹਦੀ ਮਾਂ ਮਰੀ ਹੈ, ਕੱਲ ਮਰ ਗਈ ਬਾਈ ਉਹਦੀ ਮਾਂ, ਬਿੱਟੂ ਬਾਈ ਦੇ ਘਰੇ ਢਿੱਲਵਾਂ।
ਢਿੱਲਵਾਂ।
ਅਸੀਂ ਗਏ ਤੇ ਰਾਤ ਉਹਦੇ ਘਰੇ ਬਾਈ ਦੇ, ਕੱਲ ਬੱਕਰੀ ਉਹਦੀ ਮਾਂ ਮਰੀ ਹੈ। ਬੱਕਰੀ ਕਾਹਦੀ ਸੀ? ਏਟੀਐਮ ਤਾਂ ਉਹ, ਠੀਕ ਹੈ ਨਾ।
ਏਟੀਐਮ।
ਅਸੀਂ ਤਾਂ ਉਹ ਬੱਕਰੀ ਨੂੰ ਏਟੀਐਮ ਕਹਿੰਦੇ ਤੇ ਉਹਨੇ ਜਿੰਨੇ ਵੀ ਜੰਮੇ ਆ ਬਾਈ ਸਟਾਰੇ ਜੰਮੇ ਨੇ ਲੋਕਾਂ।
ਏਟੀਐਮ ਕਿਵੇਂ ਬਾਈ?
ਹਾਂ, ਏਟੀਐਮ ਬਾਈ ਉਹਨੇ ਜਿੰਨੇ ਵੀ ਮਾੜੇ ਤੋਂ ਮਾੜੇ ਬੱਕਰੇ ਤੋਂ ਗੱਭਣਾ ਹੋ ਕੇ ਵੀ ਉਹ ਬੱਕਰੀ ਨੇ ਚੰਗੇ ਬੱਚੇ ਪੈਦਾ ਕਰੇ, ਉਹਨੂੰ ਤਾਂ ਏਟੀਐਮ ਕਹਿੰਦੇ ਤੇ ਅਸੀਂ।
ਚੰਗੇ ਬੱਚੇ ਪੈਦਾ ਕਰ, ਮਤਲਬ ਜ਼ਿਆਦਾਤਰ ਬੱਚੇ ਹੀ ਦਿੱਤੇ ਨੇ,
ਬੱਚੇ ਹੀ ਦਿੱਤੇ ਨੇ, ਪੱਠਾਂ ਬੱਚੇ ਵੀਰੇ ਜਿੱਥੇ ਜਿੱਥੇ ਉਹਦੀਆਂ ਹੁਣ ਦੇ ਟਾਈਮ ਦੇ ਵਿੱਚ ਖੜੀਆਂ ਨੇ, ਬਰੀਡਰੇ ਪੈਦਾ ਕਰਿਆ ਟੌਪ ਟੌਪ ਦੇ।
ਬਰੀਡਰ ਪੈਦਾ ਕਰੇ ਨੇ ਮਤਲਬ ਜ਼ਿਆਦਾ।
ਲੋਕਾਂ ਤਾਂ ਐ ਵੀ ਨਹੀਂ ਪਤਾ ਲੱਗਿਆ ਹੈਗਾ ਵੀ ਉਹ ਬੱਕਰਾ ਆਇਆ ਕਿੱਥੋਂ ਦਾ।
ਠੀਕ ਹੈ, ਠੀਕ ਹੈ।
ਮੈਂ ਲੱਤਾ ਦਾ ਉਹ ਬਿਲਕੁਲ ਵਿਚਾਰਾ ਖਪਿਆ ਖਪਿਆ ਖੜਾ ਦਾ, ਆਪਾਂ ਲੱਤਾ ਦਾ ਵੀਰੇ ਉਹ।
ਹੂੰ ਇਹ ਉਹਨਾਂ ਦੀ ਸਾਰੀ ਉਹ ਹੈ ਹਨਾ ਆਹ।
ਇਹ ਸਾਰੀ ਉਹਦੀ ਆ ਬਾਈ ਚੰਡੀਗੜ੍ਹੀ ਲਾਲੇ ਨੂੰ ਆਪਾਂ ਨੇ ਬੱਕਰਾ ਦੇ ਦਿੱਤਾ ਤਾ।
ਅੱਛਾ, ਇਹ ਸਾਰੀਆਂ ਮਤਲਬ ਉਸੇ ਬੱਕਰੇ ਦੀਆਂ ਧੀਆਂ
ਹਾਂ ਜੀ, ਉਸੇ ਬੱਕਰੇ ਦੀਆਂ ਨੇ। ਹਾਂ,
ਆ ਛੇ ਦੰਦ ਪੱਠ,
ਪਹਿਲੇ ਪਹਿਲੇ ਹੀ ਸੂਏ ਨੇ ਮਤਲਬ ਸਾਰੀਆਂ।
ਪਹਿਲੇ ਪਹਿਲੇ ਸੂਏ ਸੂਈਆਂ ਨੇ ਸਾਰੀਆਂ।
ਦੇਖ ਸਕਦੇ ਹੋ ਬਾਈ, ਅੱਖਾਂ, ਮੂੰਹ, ਸਾਰਾ ਕੁਝ, ਪਿੰਡੇ ਤੇ ਪੂਛਾਂ ਵੀ ਬਿਲਕੁਲ ਬਰੀਕ ਪੂਛਾਂ ਨੇ, ਪਤਲੀਆਂ।
ਛੇ ਦੰਦ ਪੱਠ ਆ ਇਹ।
ਹਾਂ
ਤੇ ਆਹ ਪੱਠ ਦਾ ਜਮੀ ਸੂਰਤ ਦੇਖੋ ਤੁਸੀਂ, ਉੱਚਾ ਮੱਥਾ ਪੱਠ ਦਾ। ਤੇ ਜ਼ਿਆਦਾਤਰ ਕੱਦ ਦਾ ਨਹੀਂ ਮੈਨੂੰ ਲੱਗਦਾ ਬੁੱਧੂ ਉਹ ਕਰਦਾ ਤੂੰ।
ਬਾਈ ਜੀ, ਆਪਾਂ ਨੂੰ ਕੱਦ ਨਾਲ ਕੋਈ ਚੱਕਰ ਨਹੀਂ ਹੈਗਾ।
ਤੁਹਾਨੂੰ ਦੱਸਦੇ ਨੀ, ਖੀਰੀਆਂ ਵੀ ਸੂ ਪੈਂਦੀਆਂ।
ਠੀਕ ਆ,
ਖੀਰੀਆਂ ਵੀ ਸਾਡੇ ਘਰੇ ਦਾ ਸੂਪ ਨਹੀਂ। ਹੁਣ ਆਹ ਪੱਠ ਦੇਖੀ ਹੈ ਨਾ ਜਿਹੜੀ ਉੱਚੇ ਮੱਥੇ ਵਾਲੀ ਕਹਿੰਦੇ ਆਪਾਂ, ਇਹ ਖੀਰੀ ਪੱਠ ਸੂਪੀ ਇਹ।
ਹਾਂ ਹਾਂ ਹਾਂ, ਠੀਕ ਹੈ।
ਉਹ ਬੱਕਰੀਆਂ ਲੈ ਮੁੜ, ਉਹ ਬੱਕਰਾ ਵਾਲੇ ਬੂਟਾ ਬੇਮੜੇ ਜੇ ਲਾ ਲਾ ਲਵੇ ਨੂੰ।
ਉਹਰਾ ਮੋੜ ਦਿਆ, ਕੱਟ ਲਈ ਮੜਾ। ਹਾਂ ਹਾਂ ਤੇ ਤੁਹਾਨੂੰ ਹੁਣ ਬਾਈ ਚਲਾ ਦੀ, ਤੇ ਤੁਹਾਨੂੰ ਹੁਣ ਇੱਕ ਅਲੱਗ ਜਿਹੇ ਤਰ੍ਹਾਂ ਦੀ ਬੱਕਰੀ ਦਿਖਾਉਣੇ ਆ ਹਨਾ ਬੁੱਧੂ।
ਹਾਂ ਜੀ ਹਾਂ, ਇਹ ਰੰਗ ਤਾਂ ਬਹੁਤ ਘੱਟ ਮਿਲਦਾ ਜੀ।
ਜ਼ਿਆਦਾ ਘੱਟੇ ਮਿਲਦੀਆਂ ਨੇ ਇਹ ਜਿਹੇ ਰੰਗ ਆ। ਇਹ ਰੋਜ਼ ਦੇ ਜਿਵੇਂ ਰੋਜ਼ ਦਾ ਰੰਗ ਹੁੰਦਾ ਉਹ ਰੰਗ ਚੋਂ ਹੈ।
ਹਾਂ ਜੀ,
ਦੇਖ ਸਕਦੇ ਹੋ ਤੇ ਮੂੰਹ ਤੇ ਬੱਲ ਆ ਬੱਕਰੀ ਦੇ ਚਿੱਟਾ, ਤੇ ਸਿੰਗੀ ਮਤਲਬ ਜਮੀ ਐਨ ਦੇਖ ਸਕਦੇ ਹੋ। ਤੇ ਬਾਈ ਬੁੱਧੂ ਇਹ ਸੂਈ ਹੋਈ ਆ ਹੁਣ ਬੱਕਰੀ?
ਇਹ ਸੂਈ ਹੋਈ, ਇਹਦੇ ਮਗਰਾ ਦੋ ਬੱਚੇ ਨੇ ਜੀ, ਇੱਕ ਪੱਠ ਇੱਕ ਬੱਕਰਾ ਜੀ।
ਅੱਛਾ, ਕਿੰਨੇ ਕਿੰਨੇ ਮਹੀਨਿਆਂ ਦੇ ਹੋ ਗਏ ਹੁਣ ਇਹ?
ਇਹ ਸਾਰੇ ਚਾਰ ਚਾਰ ਮਹੀਨੇ ਦੇ ਹੋ ਗਏ ਜੀ, ਦੁੱਧ ਪੀਂਦੇ ਨੇ ਜੀ, ਝੋਲਾ ਖੁੱਲਾ ਰੱਖਦੇ ਅਸੀਂ ਨਹੀਂ ਚੋਂਦੇ।
ਅੱਛਾ, ਦੁੱਧ ਪੀਂਦੇ ਨੇ ਹਲੇ? ਤੇ ਦੇਖੋ ਬਾਈ ਕੰਨ ਮਲਾ ਦਾ ਹੋਊ ਉੱਨੀ ਇੰਚ ਦਾ ਕੰਨ ਹੋਊ ਬੁੱਧੂ, ਮਤਲਬ ਬਾਈ ਵੱਧ ਬਸ਼ੱਕ ਹੋਵੇ, ਇਸ ਤਾਂ ਘੱਟੇ ਦੱਸਿਆ।
ਹਾਂ ਜੀ ਹਾਂ, ਉੱਨੀ ਇੰਚ ਦਾ ਜੀ। ਹਾਂ ਜੀ
ਦੇਖ ਲਓ ਉੱਨੀ ਤੋਂ ਤਾਂ ਘਟਦਾ ਨਹੀਂ ਪਰ।
ਹਾਂ ਜੀ
ਦੇਖ ਸਕਦੇ ਹੋ ਕੰਨ ਚੌੜਾ ਬਹੁਤ ਹੈ।
ਦਿਖਾ ਦੇ ਬੂਟੇ ਪੱਠ ਦੇ ਵੀ ਕੰਨ ਆ ਦਿਖਾ ਦੇ।
ਦੇਖੋ ਬਰੀਕ ਹੈ ਬੱਕਰੀ ਜਮੀ। ਆਹਾ ਹਾ ਹਾ, ਦੇਖ ਸਕਦੇ ਹੋ ਬਾਈ, ਮਾਂ ਤੋਂ ਵੀ ਦੋ ਪੈਰ ਚੜਦੀ ਬਣੂਗੀ ਹਨਾ।
ਹਾਂ ਜੀ,
ਦੇਖੋ ਕੰਨ ਬਾਈ ਬਾਹਲਾ ਥੱਲੇ ਹੋ ਕੇ ਦਿਖਾ ਦੇ, ਇਹ ਮਲਾ ਕੰਨ ਉਦੋਂ ਵੀ ਡਬਲ ਲੈ ਕੇ ਜਾਊਗੀ।
ਡਬਲ ਨੇ। ਹਾਂ ਜੀ,
ਦੇਖੋ ਬਾਈ ਸਿੰਗੀ ਸੁੰਗੀ ਤੇ ਚਿੱਟੀ ਅੱਖ ਹੈ ਪੱਠ ਦੀ।
ਦੇਖ ਸਕਦੇ ਹੋ ਇਹੋ ਜਿਹੀਆਂ ਚੀਜ਼ਾਂ ਬਿਰਲੀ ਵੀਡੀਓ ਦੇ ਵਿੱਚ ਦੇਖਣ ਨੂੰ। ਤੇ ਇਹ ਬੱਚਾ ਹੈ ਬਾਈ ਹੈ?
ਹਾਂ ਜੀ।
ਤੇ ਇਹ ਦੇ ਦੇਗਾ ਬਾਈ ਜੇ ਕੋਈ ਲਊਗਾ?
ਬਰੀਡਰ ਰੱਖਣ ਵਾਸਤੇ ਦਵਾਂਗੇ ਵੀਰੇ ਆਪਾਂ, ਉਹ ਨਹੀਂ ਆਪਾਂ ਦਿੰਦੇ।
ਤੇ ਬਾਈ ਦੇਖ ਲਓ ਹੁਣ ਸਿੰਗ ਹੋਣੇ ਤੋਂ ਹੀ ਕਿੰਨਾ ਮੋਟਾ ਹੈ ਹਨਾ।
ਉੱਚਾ ਮੱਥਾ ਕੱਢੂਗਾ ਜੀ।
ਦੇਖ ਸਕਦੇ ਹੋ, ਉੱਚਾ ਮੱਥਾ ਕੱਢੂ ਬੱਚਾ ਤੇ ਇਹਦਾ ਵੀ ਕੰਨ ਓਡਾ ਹੀ ਹੈ, ਦੇਖ ਲਓ। ਤੇ ਇਹ ਬਾਈ ਕਹਿੰਦਾ ਦੇ ਦਾਂਗੇ ਜੇ ਕੋਈ ਚੰਗੇ ਪੈਸੇ ਲਾਉਣ ਵਾਲਾ, ਘਰੇ ਟਕਿਆ ਕੇ ਰੱਖਣ ਵਾਲਾ ਬੰਦਾ ਹੋਊਗਾ। ਤੇ ਪੂਰਾ ਰੰਗ ਹੈ ਤੇ ਚਮਕ ਚਮਕ ਦੇਖ ਲਓ ਛੇਲੇ ਦੀ। ਤੇ ਇਹ ਤਿੰਨੇ ਨੇ ਹਨਾ?
ਹਾਂ ਜੀ ਹਾਂ।
ਹਾਂ, ਇਹ ਦੋ ਬੱਚੇ ਨੇ ਇਹਦੇ।
ਹਾਂ ਜੀ।
ਠੀਕ ਹੈ, ਛੱਡ ਦੇ ਭਾਈ। ਹੋਰ ਲਿਆ ਬਾਈ, ਕਿਹੜੀ ਹੈ ਇਹ ਵਿੱਚ ਬੁੱਧੂ? ਨਾਭੀ ਡੱਬੀ, ਲਾਲ ਡੱਬੀ ਬੱਕਰੀ ਵੀ ਲੋਹੀ ਡੱਬੀ ਕਹਿ ਦਿੰਦੇ ਆ, ਉਹ ਵੀ ਰੱਖੀ ਫਿਰਦਾ ਹੈ।
ਇਹ ਕਾਰਨ ਇਹਦਾ ਇਹ ਹੈ ਵੀਰੇ, ਲ- ਡੱਬੀਆਂ ਤਾਂ ਅਗਲਾ ਹਰੇਕ ਰੱਖੀ ਫਿਰਦਾ ਹੁੰਦਾ।
ਹਾਂ,
ਜਾਣੀ ਤੇ ਜਿਹੜੀ ਪੱਕੀ ਲੋਹੀ ਡੱਬੀ ਬੱਕਰੀ ਨਾ ਆਮ ਛੇਤੀ ਬਹੁਤ ਜ਼ਿਆਦਾ ਘੱਟ ਮਿਲਦੀ ਹੈ।
ਘੱਟ ਮਿਲਦੀ ਹੈ।
ਠੀਕ ਹੈ ਨਾ। ਇਹ ਬੱਕਰੀ ਸੂਣੇ ਵਾਲੀ ਹੈ ਜੀ ਇਹ।
ਠੀਕ ਹੈ।
ਇਹ ਬੱਕਰੀ ਦੇ ਤੇ ਜੀ ਆਪਣਾ ਨਵਾਂ ਚੇਲਾ ਬਣਾਇਆ ਇੱਕ ਬਾਹਮਣ ਚਣੇ ਵਾਲੇ ਵਾਲਾ ਜੀ।
ਅੱਛਾ,
ਹਾਂ, ਇਹ ਉਹਨੂੰ ਦੇ ਤੇ ਜੀ ਆਪਾਂ ਨੇ ਬੱਕਰੀ।
ਠੀਕ ਹੈ।
ਹਾਂ, ਇੱਕ ਅੱਧੇ ਦਿਨ ਚੋਂ ਬੱਕਰੀ ਆਪਣੇ ਘਰੇ ਲੈ ਜਾਊਗਾ ਜੀ।
ਲੋਹੀ ਡੱਬੀ ਰੰਗ ਆ ਗਿਆ ਹਨਾ ਇਹ।
ਲੋਹੀ ਡੱਬੀ ਏਜੰਟ ਤੇ ਹਰੇਕ ਇਹ ਕਹਿ ਜਾਂਦਾ ਇਹਦੇ ਕੰਨ ਗੁਲਾਬੀ ਨੇ ਕੁਛ ਹੈ ਜੀ, ਇਹਦੇ ਕੋਈ ਕੰਨ ਗੁਲਾਬੀ ਨਹੀਂ ਹੈਗੇ ਜੀ।
ਹੂੰ, ਨਾ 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 ਨਾ, ਦੇਖ ਲਓ ਬਈ, ਕੋਈ ਗੁਲਾਬੀ ਕੰਨ ਨਹੀਂ।
ਠੀਕ ਹੈ ਜੀ। ਇਹ ਏਜੰਟ ਦੇ ਪੱਕੀਆਂ ਲੋਹੀਆਂ ਡੱਬੀਆਂ ਦੇ ਵਿੱਚ ਆ ਗਈ ਜੀ। ਇਹੋ ਜਿਹੀਆਂ ਬੱਕਰੀਆਂ ਇਹ ਰੰਗ 'ਚ ਬੱਕਰੀ ਬਹੁਤ ਜ਼ਿਆਦਾ ਘੱਟ ਮਿਲਦੀ ਹੈ ਜੀ।
ਠੀਕ ਹੈ, ਠੀਕ ਹੈ।
ਹਾਂ,
ਬਸ ਛੱਡ ਦੋ ਹੁਣ ਆਪਾਂ ਬਾਕੀ ਦੋ ਚਾਰ ਗੱਲਾਂ।
ਆ ਬੱਕਰਾ ਲਿਆ ਉਰੇ।
ਬੱਕਰਾ ਹੁਣ ਲਾਸਟ ਤੇ ਦਿਖਾਉਂਦੇ ਆ ਤੁਹਾਨੂੰ ਬੱਕਰਾ। ਬਾਈ ਕਿੰਨੇ ਦੰਦ ਹੋ ਗਿਆ ਬੱਚਾ ਇਹ?
ਇਹ ਦੋ ਦੰਦ ਕੱਢ ਗਿਆ ਜੀ ਹੁਣੇ ਹਲੇ।
ਅੱਛਾ, ਦੋ ਦੰਦ ਹੋਇਆ ਹਲੇ।
ਹਾਂ ਜੀ, ਦੋ ਦੰਦ।
ਬੜਾ ਚਾਲੀ ਇਕਤਾਲੀ ਇੰਚ ਦਾ ਹੁਣੇ ਹੋ ਗਿਆ ਉਹ ਬੁੱਧੂ।
ਹਾਂ ਜੀ ਹਾਂ।
ਦੇਖ ਸਕਦੇ ਹੋ ਬਾਈ ਬੱਚੇ ਦਾ ਨਕੌੜਾ ਦੇਖ ਲਓ, ਪਹਿਲਾ ਪੁਆਇੰਟ ਤਾਂ ਇਹਦਾ ਆਹ ਚੀਜ਼ ਤੋਂ ਇੱਥੇ ਹੀ ਮੁੜ ਗਿਆ, ਦੇਖ ਸਕਦੇ ਹੋ ਨਕੌੜਾ। ਤੇ ਬਾਕੀ ਦੋ ਦੰਦ ਆ ਤੇ ਅੱਖ ਦੁੱਖ ਦਾ ਤਾਂ ਨਹੀਂ ਬੁੱਧੂ ਚੱਕਰ ਕੋਈ?
ਨਾ ਨਾ, ਆਪਾਂ ਨੂੰ ਅੱਖ ਦਾ ਕੋਈ ਚੱਕਰ ਨਹੀਂ, ਆਪਾਂ ਤਾਂ ਕੁਆਲਿਟੀ ਦਾ ਜੀ।
ਦੇਖ ਸਕਦੇ ਹੋ ਸਿੰਗ ਦੋ ਇੰਚ ਡੇਢ ਢਾਈ ਇੰਚ ਦਾ ਸਿੰਗ ਹੈ ਬੱਕਰੇ ਦਾ। ਤੇ ਜਿਹੜੀ ਮੇਨ ਚੀਜ਼ ਆ ਅੱਖ ਦੇਖ ਲਓ ਇਹਦੀ, ਆ ਮਾਸ ਅੱਖ ਦਾ ਕਿੰਨਾ ਵਧਿਆ ਹੋਇਆ ਉੱਪਰੋਂ। ਇਹ ਰੇਅਰ ਬੱਕਰੇ ਹੁੰਦੇ ਨੇ, ਬਹੁਤ ਘੱਟ ਜਿਨ੍ਹਾਂ ਦੇ ਹੁੰਦਾ ਇਹ। ਤੇ ਮੈਨੂੰ ਲੱਗਦਾ ਅਠਾਰਾਂ ਇੰਚ ਦਾ ਕੰਨ ਹੋਊ ਹਨਾ।
ਹਾਂ ਜੀ ਹਾਂ।
ਦੇਖ ਸਕਦੇ ਹੋ। ਤੇ ਲੰਬਾ ਬਹੁਤ ਆ ਬੱਚਾ, ਪੂੰਛ ਬਹੁਤ ਆ ਬੱਚੇ ਦੀ। ਤੇ ਬਾਕੀ ਬਾਈ ਬੁੱਧੂ ਤੂੰ ਦੱਸ, ਤੈਨੂੰ ਇਹਦੇ ਵਿੱਚ ਮੇਨ ਚੀਜ਼ ਕੀ ਵਧੀਆ ਲੱਗਦੀ ਹੈ?
ਮੇਨ ਚੀਜ਼ ਤਾਂ ਵੀਰੇ ਇਹਦੀ ਬੱਕਰੀ ਜਿਹੜੀ ਇਹਦੀ ਮਾਂ ਹੈ ਨਾ, ਚੜਿੱਕ ਮੇਲੇ ਤੇ ਦੁੱਧ ਚਵਾਈ ਦਾ।
ਅੱਛਾ ਅੱਛਾ,
ਅਸੀਂ ਦੁੱਧ ਵਾਲੀ ਬੱਕਰੀ ਦੇਖ ਕੇ, ਲੋਕ ਤਾਂ ਕਹਿੰਦੇ ਨੇ ਅਸੀਂ ਬਰੀਡਰ ਦੇਖ ਕੇ ਬੱਕਰਾ ਰੱਖ ਲੈਂਦੇ ਜੀ ਵੀ ਕੱਦ ਉੱਚਾ ਕਰੂਗਾ।
ਹੂੰ,
ਸਾਨੂੰ ਕੱਦ ਕੁੱਦ ਦਾ ਕੋਈ ਚੱਕਰ ਨਹੀਂ, ਅਸੀਂ ਤਾਂ ਵੀਰੇ ਨਸਲ ਤੇ ਕੰਮ ਕਰਨਾ।
ਠੀਕ ਹੈ।
ਕੱਲ ਨੂੰ ਪੱਠਾਂ ਚਾਰ ਰੱਖਣੀਆਂ ਨੇ ਤੇ ਦੁੱਧ ਵੀ ਦਵੇ ਘਰੇ।
ਹੂੰ,
ਹੁਣ ਅਸੀਂ ਤਾਂ ਭਾਂਡਾ ਚੱਕ ਕੇ ਡੈਰੀ ਵਾਲੇ ਦੇ ਘਰੇ ਫਿਰੀਏ, ਸਾਨੂੰ ਚਾਰ ਰੱਖੀਆਂ ਦੇ ਇਹਨਾਂ ਦਾ ਫਾਇਦਾ ਕੀ ਆ? ਹੁਣ ਸਾਡੇ ਵਿੱਚ ਹੈਗੇ ਆ ਪਾਲੀ ਇਹੋ ਜਿਹੇ ਵੀ ਹੈਗੇ ਆ, ਸਿਆਲ ਦੇ ਮਹੀਨੇ ਦੁੱਧ ਡੈਰੀਆਂ ਚੋਂ ਮੁੱਲ ਲੈਂਦੇ ਆ।
ਸਹੀ ਗੱਲ ਹੈ, ਸਹੀ ਗੱਲ ਹੈ।
ਬੱਕਰੀਆਂ ਪੰਤਾਲੀ ਹੁੰਦੀਆਂ ਨੇ ਘਰੇ, ਨਿਆਣਿਆਂ ਵਾਸਤੇ ਦੁੱਧ ਕਹਿੰਦੇ ਨੇ ਅਸੀਂ ਮੁੱਲ ਲੈਂਦੇ ਆ।
ਹੂੰ,
ਉਹ ਜਦ ਦੁੱਧ ਹੀ ਨਹੀਂ ਹੈਗਾ ਉਹਨਾਂ ਥੱਲੇ ਕਰਨਗੇ ਕੀ?
ਠੀਕ ਹੈ।
ਕੱਦ ਕਰਲਾ ਕੀ ਕਰੂਗਾ? ਤਰਤਾਲੀ ਤਰਤਾਲੀ ਇੰਚ ਕਰੀ ਜਾਂਦੇ ਆ।
ਨਹੀਂ ਬਾਈ,
ਸਾਨੂੰ ਵੀਰੇ ਕੋਈ ਤਰਤਾਲੀ ਨਹੀਂ, ਕੋਈ ਬਿਆਲੀ ਨਹੀਂ, ਇੱਥੇ ਤਾਂ ਪੈਂਤੀ ਛੱਤੀ ਇੰਚ ਦੀ ਬੱਕਰੀ ਆ, ਵੱਧ ਤੋਂ ਵੱਧ ਸੈਂਤੀ ਬਸ।
ਠੀਕ ਹੈ।
ਸਾਨੂੰ ਤਾਂ ਇਹੀ ਕਾਰਨ ਆ ਬਸ, ਐਡੀ ਉਹ ਅਸੀਂ ਬੱਕਰੀ ਰੱਖਦੇ ਆ।
ਤੇ ਬਾਕੀ ਹੁਣ ਇਹਦਾ ਐਂ ਆ ਵੀ ਮੇਨ ਚੀਜ਼ ਇਹ ਗਾਹਾਂ ਜਿਹੜੀਆਂ ਪੱਠਾਂ ਪੈਦਾ ਕਰੂਗਾ ਵੀ, ਮਤਲਬ ਦੁੱਧ ਦੀ ਬਰੀਡ।
ਦੁੱਧ ਵਾਲੀਆਂ। ਹਾਂ, ਦੁੱਧ ਵਾਸਤੇ, ਹਾਂ ਜੀ।
ਦੁੱਧ ਐਨ ਪੂਰਾ ਆਊਗਾ ਹੈ।
ਹੁਣ ਕੰਨਾਂ ਦਾ ਟ੍ਰੈਂਡ ਚੱਲਿਆ, ਹੁਣ ਕੰਨਾਂ ਦਾ ਲਾਈਏ, ਹੁਣ ਇਹਦੇ ਅਠਾਰਾਂ ਸਾਢੇ ਅਠਾਰਾਂ ਇੰਚ ਦੇ ਕੰਨ ਨੇ।
ਠੀਕ ਹੈ ਬਾਈ ਜੀ। ਹੈਗੇ ਨੇ, ਹੈਗੇ ਨੇ ਆਰਾਮ ਨਾਲ।
ਹਾਂ,
ਠੀਕ ਹੈ ਜੀ।
ਕੰਨ ਖੁੱਲਾ ਹੈ ਯਾਰ ਕੋਈ ਵਿੱਚ।
ਤੇ ਬਾਕੀ ਜਿਹੜੇ ਹੁਣ ਨਵੇਂ ਬੰਦੇ ਬਾਈ ਇਹ ਕੰਮ ਦੇ ਵਿੱਚ ਆ ਰਹੇ ਨੇ, ਉਹਨਾਂ ਨੂੰ ਮਤਲਬ ਛੋਟੇ ਬੱਚਿਆਂ ਤੋਂ ਜਾਂ ਬੱਕਰੀਆਂ ਤੋਂ ਜਾਂ ਸੂਈਆਂ ਹੋਈਆਂ ਬੱਕਰੀਆਂ ਤੋਂ ਕਿਵੇਂ ਕੰਮ ਸ਼ੁਰੂ ਕਰਨਾ ਚਾਹੀਦਾ?
ਉਹ ਜਿਹੜੇ ਨਵੇਂ ਬੰਦੇ ਆ ਵੀਰੇ, ਉਹ ਫਸਦੇ ਹੀ ਠੱਗਾਂ ਕੋਲ ਜਾ ਕੇ ਨੇ।
ਅੱਛਾ ਜੀ। ਇਹ ਇਹ
ਵਧੀਆ ਪਾਲੀਏ ਲਵੇ ਤਾਂ ਆਉਂਦੇ ਨਹੀਂ, ਜਿਹੜੇ ਠੱਗ ਨੇ, ਠੱਗਾਂ ਨੇ ਪਾਲੀ ਖਤਮ ਕਰਤੀ।
ਇਹ ਕਿਵੇਂ ਬਾਈ, ਇਹ ਕੀ ਗੱਲ ਹੈ?
ਇਹ ਪਤਾ ਕੀ ਆ, ਹੁਣ ਐਡਾਂ ਦਈ ਜਾਂਦੇ ਆਪਣੀਆਂ ਆਪਣੀਆਂ ਹਰੇਕ ਮੰਡੀ ਤੋਂ ਜਦੇ ਵੀਡੀਓ ਬਣਾਉਣੀ ਆ, ਸਾਡੇ ਕੋਲ ਜੀ ਐਡੇ ਕੱਦ ਵਾਲੀ ਆ, ਉਹ ਜਦੇ ਭੱਜ ਲੈਂਦੇ, ਉਹਦੇ ਕੋਲ ਨਵਾਂ ਫਾਰਮਰ ਆ ਜਿਹੜਾ ਉਹਦੇ ਕੋਲ ਨੂੰ ਭੱਜ ਲੈਂਦਾ।
ਹੂੰ।
ਹੁਣ ਸਾਡੇ ਪਾਲੀਆਂ ਨੇ ਵੀਰੇ ਕਾਰਨ ਕੀ ਆ ਨਾ, ਕੋਈ ਐਡ ਨਹੀਂ ਦੀ ਦੇ ਦਿੰਦੇ, ਕੋਈ ਕੁਛ ਨਹੀਂ ਕਰਦੇ ਹੈਗੇ।
ਨਹੀਂ ਦਿੰਦੇ ਬਾਈ,
ਹੁਣ ਮੇਮਣਾ ਤੇ ਅੱਠ ਹਜ਼ਾਰ ਦਾ ਲਿਆ ਕੇ ਹੁਣ ਚਾਲੀ ਹਜ਼ਾਰ ਦਾ ਮੇਮਣਾ ਦਿੰਦੇ ਆ ਜਾ ਕੇ ਮੰਡੀ ਫਾਰਮ ਵਾਲਿਆਂ ਨੂੰ ਦਿੰਦੇ ਆ ਇਹ।
ਵੇਚਦੇ ਨੇ ਫਾਰਮਾਂ ਵਾਲੇ ਵਿੱਚ ਦੂਜੇ ਬੰਦੇ।
ਉਹ ਫਾਰਮ ਵਾਲਾ ਕਾਮਯਾਬ ਕਿੱਥੇ, ਉਹ ਚਾਲੀ ਹਜ਼ਾਰ ਦਾ ਤਾਂ ਇੱਥੇ ਬੋਕ ਨਹੀਂ ਵਿਕਦਾ ਹੈਗਾ ਅੱਜ ਕੱਲ੍ਹ ਦੇ ਜ਼ਮਾਨੇ 'ਚ।
ਹੂੰ।
ਉਹ ਪਾਲੀ ਕਾਮਯਾਬ ਕਿੱਥੇ ਤੇ ਹੋ ਜਾਊਗਾ ਉਹ, ਨਾਲੇ ਨਵਾਂ ਫਾਰਮਰ ਕਾਮਯਾਬ ਕਿੱਥੋਂ? ਇਹ ਕਾਰਨ ਹੋਏ ਹੋਏ ਆ ਵੀਰੇ।
ਤੇ ਬਾਕੀ ਹੋਰ ਵੀ ਵਿੱਚ ਠੱਗੀਆਂ ਬਹੁਤ ਚੱਲੀ ਜਾਂਦੀਆਂ ਨੇ ਹਨਾ।
ਉਹ ਠੱਗੀਆਂ ਵਾਲੇ ਤਾਂ ਵੀਰੇ ਥੋੜੇ ਟਾਈਮ ਦੇ ਹੀ ਰਹਿ ਗਏ, ਪੰਜ ਸੱਤ ਮਹੀਨੇ ਹੋਰ ਕੱਟਣਗੇ ਬਸ, ਦਸ ਕੁ ਤਾਂ ਠੱਗੀਆਂ ਮਾਰਨ ਵਾਲੇ ਬੈਠੇ ਗਏ।
ਅੱਛਾ।
ਅਸੀਂ ਦੇਖਦੇ ਰਹਿੰਦੇ ਜਣ ਤੇ ਇਹਨਾਂ ਦੇ ਕਾਰਨ ਬੈਠੇ ਆਪਣੇ ਕਾਰਨਾਂ ਪਿੱਛੇ ਇਹ।
ਹੂੰ।
ਹੁਣ ਜੇ ਦੱਸਣੀ ਹੈ ਚੀਜ਼ ਵੀਹ ਹਜ਼ਾਰ ਵਾਲੀ ਦੇਣੀ ਚਾਲੀ ਹਜ਼ਾਰ ਦੀ ਆ, ਮੰਡੀ ਚੋਂ ਲੈਣੀ ਪੈਂਤੀ ਹਜ਼ਾਰ ਦੀ ਆ, ਦੇਣੀ ਸੱਤਰ ਹਜ਼ਾਰ ਦੀ ਆ। ਦੱਸੋ ਬਰੀਡਾਂ ਕਿੱਥੇ? ਬਰੀਡਾਂ ਤਾਂ ਵੀਰੇ ਮੰਡੀਆਂ 'ਚ ਨਹੀਂ ਜਾਂਦੀਆਂ ਹੈਗੀਆਂ, ਬਰੀਡਾਂ ਤਾਂ ਪਾਲੀਆਂ ਦੇ ਘਰੇ ਖੜੀਆਂ ਨੇ।
ਨਹੀਂ ਜਾਂਦੀਆਂ ਜੀ, ਘਰੇ ਖੜੀਆਂ ਨੇ।
ਕੋਈ ਫਾਰਮਰ ਕੋਈ ਐਂ ਦੇਖ ਕੇ ਦੇਖੋ, ਆ ਦੁੱਧ ਚੋਈ ਹੋਈ ਆ ਬਾਬੇ ਮੁੱਲਾਂਪੁਰ ਨੇ ਕਰਵਾਈ ਆ, ਕੋਈ ਫਾਰਮਰ ਉੱਥੇ ਜਾ ਕੇ ਕੋਈ ਪਹੁੰਚਿਆ?
ਹਾਂ, ਵੱਡੇ ਵੱਡੇ ਨਾਮਾਂ ਵਾਲੇ ਬਲੱਡ ਲਾਈਨਾਂ ਵਾਲੇ ਬੰਦੇ ਵੀ ਨੇ।
ਵੱਡੇ ਵੱਡੇ ਫਾਰਮਰ, ਬੜੇ ਬੜੇ ਬਲੱਡ ਲਾਈਨ ਵਾਲੇ ਕਹਿੰਦੇ ਸਾਡੇ ਕੋਲ ਫਲਾਣੀ ਬਲੱਡ ਲਾਈਨ ਹੈ, ਢਿਮਕੀ ਬਲੱਡ ਲਾਈਨ ਹੈ, ਉਹ ਪਹੁੰਚੇ ਤਾਂ ਹੈ ਨਹੀਂ ਉਹ।
ਹੂੰ
ਉਹਨਾਂ ਕੋਲੇ ਕੀ ਆ ਬਾਈ?
ਹੂੰ
ਬਲੱਡ ਲਾਈਨ ਤਾਂ ਹੈਗੀ ਹੈ ਨਾ, ਜੇ ਬਰੀਡ ਹੈਗੀ ਆ ਤਾਂ ਬਰੀਡ ਤਾਂ ਹੈਗੀ ਆ ਪਾਲੀਆਂ ਲਵੇ।
ਹੂੰ
ਪਾਲੀਆਂ ਕੋਲੇ ਇੱਕ ਵਾਰੀ ਗੇੜਾ ਦੇ ਕੇ ਦੇਖਿਆ ਕਰੋ, ਤੁਹਾਨੂੰ ਫੇਰ ਪਤਾ ਲੱਗ। ਤੁਸੀਂ ਜਾਂਦੇ ਜਾ ਕੇ ਸਿੱਧੇ ਫਾਰਮਰ ਨਵੇਂ ਤੇ ਨਵੇਂ ਨਾ ਜਾ ਕੇ ਠੱਗਾਂ ਕੋਲੇ ਵੱਜ ਜਾਂਦੇ ਆ। ਠੱਗ ਕੋਲੇ ਕੀ ਹੁੰਦਾ?
ਹੂੰ
ਠੱਗ ਨੇ ਤਾਂ ਦੋ ਚਾਰ ਝਾਂਸੇ ਦੇਣੇ ਨੇ, ਠੱਗ ਨੇ ਘਮਾਉਣਾ ਕਿੱਥੇ ਆ ਤੁਹਾਨੂੰ? ਆਪਣੇ ਬੰਦੇ ਕੋਲੇ।
ਹੂੰ। ਸਹੀ ਗੱਲ।
ਪਾਲੀ ਦੇ ਲਵੇ ਤਾਂ ਧੱਕੇ ਤਾਂ ਉਹਨੂੰ ਚੜਾਉਣਾ ਹੀ ਨਹੀਂ ਹੈਗਾ। ਪਾਲੀ ਇਸ ਗੱਲ ਪਿੱਛੋਂ ਜਾਣੀ ਦੇ ਪਾਲੀਆਂ ਨੇ ਦੋ ਸਾਲ ਹੋ ਗਏ ਸਬਰ ਕੱਟਿਆ।
ਹੂੰ।
ਪਾਲੀ ਜਾਣੀ ਤੇ ਕੋਈ ਨਹੀਂ ਮਰਦਾ, ਪਾਲੀ ਨਾ ਕੋਈ ਘੱਟ ਹੈ, ਹਾਂ, ਇਹ ਕਾਰਨ ਨੇ ਵੀਰੇ ਬੱਕਰੀ ਲੈਣੀ ਆ ਵਧੀਆ ਚੰਗੇ ਪਾਲੀ ਤੇ ਲਓ ਜੇ ਲੈਣੀ ਆ, ਬੱਕਰੀ ਮਿਲੂਗੀ ਦਸ ਹਜ਼ਾਰ ਮਹਿੰਗੀ, ਇਹ ਕਾਰਨ ਹੋ ਜਾਂਦੀ ਆ।
ਨਹੀਂ ਮਰਦਾ ਜੀ। ਠੀਕ ਹੈ। ਹੂੰ। ਤੇ ਬਾਕੀ ਬਾਈ ਗੱਲਾਂ ਸਾਰੀਆਂ ਨੋਟ ਕਰਨ ਵਾਲੀਆਂ ਨੇ, ਤੇ ਬਾਕੀ ਤੁਹਾਨੂੰ ਸਾਰੀਆਂ ਵੀਹ ਪੱਚੀ ਬੱਕਰੀਆਂ ਬਾਈ ਦੀਆਂ ਦਿਖਾਈਆਂ ਨੇ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਕਮੈਂਟ ਜ਼ਰੂਰ ਕਰਿਓ ਬੱਕਰੀਆਂ ਕਿਵੇਂ ਦੀਆਂ ਲੱਗੀਆਂ। ਤੇ ਅਗਲੀ ਵੀਡੀਓ ਦਾ ਵੇਟ ਕਰਨਾ ਪਊ ਤੁਹਾਨੂੰ, ਇੱਕ ਦੋ ਦਿਨਾਂ ਦੇ ਵਿੱਚ ਵੀਡੀਓ ਹੁਣ ਲਗਾਤਾਰ ਆਉਣਗੀਆਂ। ਤੇ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ। ਠੀਕ ਹੈ, ਧੰਨਵਾਦ ਬਾਈ।
ਠੀਕ ਹੈ ਜੀ, ਧੰਨਵਾਦ।
ਤੇ ਬਾਈ ਵੀਰ ਨੇ ਕਰਿਆ ਨਵਾਂ ਚੈਨਲ ਸਟਾਰਟ, ਤੇ ਵੀਡੀਓ ਬੱਕਰੀਆਂ ਦੀਆਂ ਵੀ ਇਹ ਚੈਨਲ ਤੇ ਆਇਆ ਕਰਨਗੀਆਂ, ਤੇ ਹੋਰ ਵੀ ਆਪਣੇ ਆਮ ਕਿੱਤਿਆਂ ਦੀਆਂ ਤੁਸੀਂ ਦੇਖਦੇ ਹੋ ਘਰੇਲੂ ਕਿੱਤਿਆਂ ਦੀਆਂ ਵੀ ਵੀਡੀਓ ਬਾਈ ਦੇ ਚੈਨਲ ਤੇ ਆਇਆ ਕਰਨਗੀਆਂ। ਤੇ ਬਾਈ ਕੀ ਨਾਮ ਆ ਆਪਣੇ ਚੈਨਲ ਦਾ?
ਪੇਂਡੂ ਬਲੌਗ ਵੀਰੇ।
ਪੇਂਡੂ ਬਲੌਗ, YouTube, Facebook, Instagram, ਤਿੰਨੇ ਚੀਜ਼ਾਂ ਦੇ ਉੱਪਰ ਤੁਸੀਂ ਜਾ ਕੇ ਚੈਨਲ ਨੂੰ ਕੱਢ ਸਕਦੇ ਹੋ। ਤੇ ਬਾਈ ਜੀ ਨਵਾਂ ਹੀ ਸਟਾਰਟ ਕਰਿਆ ਆਪਾਂ ਨੇ?
ਨਵਾਂ ਹੀ ਸਟਾਰਟ ਕਰਿਆ ਵੀਰੇ।
ਅੱਜ ਪਹਿਲਾ ਦਿਨ ਹੈ ਜੀ।
ਤੇ ਜਰੂਰ ਬਾਈ। ਅੱਛਾ, ਪਹਿਲਾ ਦਿਨ ਹੈ।
ਪਹਿਲਾ ਦਿਨ ਹੀ ਆ।
ਤੇ
ਹਾਂਜੀ।
ਹਾਂਜੀ ਹਾਂਜੀ।
ਅੱਜ ਆ ਬੁੱਧੂ ਵੀਰ ਦੀ ਵੀ ਵੀਡੀਓ ਇਸੇ ਚੈਨਲ ਤੇ ਆਊਗੀ, ਉਹ ਵੀ ਤੁਸੀਂ ਜਰੂਰ ਦੇਖਣੀ ਹੈ। ਤੇ ਬਾਕੀ ਹੋਰ ਵੀਡੀਓ ਬਾਈ ਹੁਣ ਅੱਗੇ ਤੋਂ ਪਾਇਆ ਕਰੂਗਾ। ਜਰੂਰ ਬਾਈ ਦੇ ਕਮੈਂਟ, ਲਾਈਕ, ਕਮੈਂਟ ਤੇ ਸ਼ੇਅਰ ਜਰੂਰ ਕਰਨੀਆਂ ਨੇ, ਤੇ ਚੈਨਲ ਨੂੰ ਸਬਸਕ੍ਰਾਈਬ, ਫੋਲੋ ਜਰੂਰ ਕਰਿਓ। ਧੰਨਵਾਦ ਬਾਈ।
ਧੰਨਵਾਦ।